ਹੂੰ
ਹਾਂ
ਹਾਂ ਜੀ, ਤੇਰੇ ਬਾਪੂ ਨੂੰ ਕਾਹਦਾ ਪੈਨਸ਼ਨ ਹੋਇਆ, ਮੈਂ ਆਇਆ ਘਰਾਂ।
ਮੈਨੂੰ ਨਹੀਂ ਪਤਾ, ਪਾਕਿਸਤਾਨ ਦੀ ਵੀ ਜੰਗ ਲੜਿਆ ਆ ਉਹ, ਦੋ ਜੰਗਾਂ ਪਾਕਿਸਤਾਨ ਦੀ ਲੜੀਆਂ ਉਹਨੇ।
ਹਾਂ, ਆ ਦੋਏ ਜੰਗਾਂ ਲੜੀਆਂ, ਤਿਹੱਤਰ ਦੀ ਪੈਂਹਠ ਦੀ ਵੀ।
ਹਾਂ,
ਹਾਂ, ਫਿਰ ਇੱਕ ਇਹਦੇ ਨਾਲ ਲੱਗੀ ਤੀ ਬੰਗਲਾਦੇਸ਼ ਦੀ,
ਹਾਂ,
ਉਹ ਤਾਂ ਪਾਕਿਸਤਾਨ ਵਾਲੀ ਹੋਤੀ ਉਹ।
ਉੱਥੇ ਵੀ ਉਹ ਉਹੀ ਉਹੀ ਤੀ ਫਿਰ ਉਹ।
ਉਹੀ ਉਹੀ ਫਿਰ। ਹਾਂ, ਚੀਨ ਵਾਲੀ, ਹਾਂ ਚੀਨ ਵਾਲੀ ਸੀ।
ਇੱਕ ਚੀਨ ਕਾ ਲੱਗੀ ਤੀ ਪਹਿਨਾ ਬਾਹਟ ਵਿੱਚ,
ਮੈਂ ਕਹਿੰਦਾ ਚੀਨ ਵਾਲੀ ਵੀ ਭਾਈ ਲੜਿਆ ਇਹ, ਤਿੰਨੇ ਲੜਦੇ ਆ ਇਹ।
ਤੇ ਤੈਨੇ ਲੜ ਲਿਆ।
ਬਈ ਉਨੱਤੀ ਦਾ ਜਨਮ ਤਾਂ,
ਉਨੱਤੀ ਸਾਲ ਨੌਕਰੀ ਕਰਕੇ ਆਇਆ
ਅੱਛਾ
ਉਨੱਤੀ ਦਾ ਜਨਮ ਤਾਂ ਬਾਪੂ ਦਾ।
ਆਈ, ਸੋਲਾਂ ਸਾਲ ਨਾਲ ਨਹੀਂ ਹੈਗਾ ਵੀ ਸੋਲਾਂ ਸਾਲ ਬਾਅਦ ਪੈਨਸ਼ਨ ਲੈ ਕੇ ਆ ਗਿਆ।
ਗੱਡੀ ਸਾਲਾ ਇਹਦਾ ਬਾੜਾ ਗੱਡੀ ਵਾਲੇ ਦੇ ਸੜਦੇ ਪਹਿਲਾਂ ਬੱਕੀ ਜਿਹਨੂੰ।
ਜਨਰਲ ਦੀ ਗੱਡੀ ਚਲਾਉਂਦਾ,
ਹਾਂ,
ਹਾਂ, ਬਾਕੀ ਤਾਂ ਪਿੱਛੇ ਹੀ ਬੈਠੇ ਹੁੰਨੇ ਬੰਦੇ।
ਜਨਰਲ ਦੀ ਗੱਡੀ ਫਿਰ ਹੁੰਦਾ ਵੀ ਭਾਈ ਮੂਰੇ ਉਹੀ ਆ।
ਯਾਰ, ਹੁਣ ਜਿਹੜੀ ਚੀਜ਼ 'ਤੇ ਡਿਊਟੀ ਆ ਉਹੀ ਲੱਗਣੀ ਆ।
ਜਿੱਥੇ ਭਾਈ ਜਿੱਥੇ ਡਿਊਟੀ ਆ, ਐਂ ਵੀ ਦੇਖ,
ਜੰਗ ਦਾ ਜੰਗ ਆ, ਚਾਹੋ ਤੂੰ ਉੱਥੇ ਚਾਹ ਬਣਾਉਣਾ।
ਹਾਂ,
ਇਹ ਤਾਂ ਹੈ।
ਐਂ ਵੀ ਦੇਖ,
ਇਹ ਸਭ
ਜੰਗ ਜੰਗੇ ਆ।
ਉਹ ਜਿੱਕਣਾ ਜੇ ਜੇ ਹੁਣ ਸਾਡੇ ਆਪਣੇ
ਕੁਝ ਹੀ ਆ।
ਫੌਜ ਤਾਂ ਫੌਜ ਹੀ ਆ।
ਪੰਜ ਚਾਰ ਵਾਰ ਬੈਠ ਗਿਆ, ਫਿਰ ਉਹ ਫੌਜ ਦੀ ਗੱਲ ਛੇੜ ਲੈਂਦਾ ਤਾਂ
ਹਾਂ ਹਾਂ ਹਾਂ
ਅੱਛਾ।
ਫੌਜੀਆਂ ਨੂੰ ਬਹੁਤ ਸ਼ੌਂਕ ਹੁੰਦਾ ਗੱਲਾਂ ਦੱਸਣੇ ਦਾ ਹੈ
ਵਰਦੀ ਹੁਣ ਵੀ ਭਾਈ ਰੱਖੀ ਹੋਈ ਸੀ ਉਹਦੀ
ਹਾਂ।
ਉਹ।
ਸੀਟੀ ਜਾਂ ਨਿੱਕਰ ਵਾਲੀਆਂ ਵਰਦੀਆਂ ਹੁੰਦੀਆਂ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੂੰ, ਕਿੱਦਾਂ ਫਿਰ?
ਬਹੁਤ ਵਧੀਆ।
ਆ ਵੀ ਪਾਇਆ ਵਾ ਲੰਬਾ ਇਦਾਂ ਹੀ ਆ।
ਹਾਂ ਦੇਖ ਇੱਧਰ
ਚਾਚਾ ਪਹਿਲਾਂ ਬਗਾਨੇ ਲੰਬਾ ਪਾਇਆ ਵਾ ਤਾਂ ਆ ਬਾਜਰਾ ਪਾਣੀ ਨੇ ਪਾ ਲਿਆ।
ਬਾਜਰਾ ਦਾ ਕੁਛ ਹੋਤਾ ਥੋੜਾ
ਨਹੀਂ, ਆਹ ਹੋ ਜਾਣਾ ਚਾਚੇ ਫੰਟਾ ਹੀ ਆ।
ਆ ਬਾਈ, ਆ ਦੇਖੋ ਪਾਣੀ ਇੱਥੇ ਨੂੰ ਜਾਂਦਾ ਇਹਦੇ ਵਿੱਚ ਧਰਤੀ 'ਚ।
ਆਹ
ਭੱਜ ਜਾਂਦਾ।
ਇਹਦੇ ਵਿੱਚ ਜੇ ਜਾਂਦਾ ਹੈ ਖੱਡਾ ਡੂੰਘੀਆਂ ਯਾਰ, ਡੂੰਘੀਆਂ ਖੱਡਾ ਹੈ
ਹਾਂ ਹਾਂ ਹਾਂ,
ਉਹ ਦੇਖ ਕਿੱਕਣਾ ਪਾੜ ਪਿਆ ਯਾਰ।
ਬਹੁਤ ਆ ਇਹ ਤਾਂ ਤੇਰੇ ਸਾਹਿਬ ਤਾਂ ਬਹੁਤ ਸਿਰੇ ਸਹੀ ਹੋਇਆ
ਆ ਦੇਖ ਆ,
ਬਾਬਾ ਤਾਂ ਉੱਧਰ ਆਉਂਦਾ ਚੱਲਿਆ।
ਹੈ।
ਉਹਨੂੰ ਪਤਾ ਨਹੀਂ ਹੋਣਾ।
ਹੂੰ
ਕਿਆ ਪਤਾ ਉਹਦਾ ਹੋ ਗਿਆ ਦਾ ਬਾਜਰਾ ਬਹੁਤ ਵਧੀਆ,
ਹੂੰ ਓ
ਬਹੁਤ ਖਾਰਾ ਪਈ ਜਾ ਕੇ।
ਇਹ ਕਿਆ ਹੈ?
ਇਹ ਦੇਖ ਸਾਲਾ ਕਿਆ ਵਜ੍ਹਾ ਕਿੱਡੀ ਕਾਰਵਾਈ ਉਹ ਹਮੀਦ ਨਾਲ ਹੈ।
ਹੂੰ,
ਲੈ
ਇਹ ਕਿਆ ਵਜ੍ਹਾ ਹੋਈ? ਆਲਾ ਕਿੱਕਣਾ ਜਾਂਦਾ ਵਿੱਚ ਨੂੰ।
ਇੱਕ ਨਹੀਂ ਆ ਬਹੁਤ ਆ, ਉਹਦੇ ਕਹਾਂ ਕਿੰਨੀਆਂ ਪੈ ਗਈਆਂ
ਇਧਰ ਆਰ ਪਾਰ ਨਿਕਲਿਆ ਪਾਣੀ ਦੇਖ, ਇੱਧਰ ਨਿਕਲਿਆ ਪਾਰ।
ਹੈ। ਆ ਉੱਧਰ ਨਿਕਲਿਆ ਹੋਇਆ।
ਫਿਰ ਇਹ ਪਪੂਲਰ ਕਹਿਣਾ ਬਾਜੂ ਦੱਸ ਦੇ ਜੜ ਚ ਨੂੰ ਜਦ
ਹੋਰ ਕੀ
ਇਹ ਤਾਂ ਗਿਰਨੇ ਆ ਫਿਰ, ਬਚ ਕੇ ਰਹੀ।
ਅੱਛਾ ਹੁਣ ਵੀ ਦਲਦਲ ਹੈ ਇਹ।
ਮੈਂ ਤੇਰਾ ਕਿੰਨਾ ਟਾਈਟ ਕਰਤਾ ਖਿੱਚ ਖਿੱਚ ਕੇ।
ਹੋਰ ਆ ਬਾਜਰਾ ਦਾ ਦੇਖ ਪੰਮੇ, ਬਾਜਰਾ ਜੰਮਣੇ ਨੂੰ ਕੋਈ ਕਸਰ ਨਹੀਂ ਸੀ, ਜੰਮਿਆ ਪੂਰਾ ਤਾਂ ਇਹ।
ਜੰਮਿਆ ਇਹ ਤਾਂ।
ਹੁਣ ਜਾਂ ਹੁਣ ਦੋ ਮੀਂਹ ਪਹਿਲੇ ਵੀ ਤਾਂ ਵੱਧ ਗਿਆ, ਦੂਏ ਨੇ ਲੈ ਲਿਆ ਹੱਥ ਕਰਕੇ ਹੁਣ ਅੱਜ ਵਾਲੇ ਨੇ ਹੈ, ਅੱਜ ਵਾਲੇ ਨੇ ਲੈ ਲਿਆ।
ਹੂੰ
ਮੀਂਹ ਵੀ ਬੇਸਾਬਾ ਪਿਆ ਕਹਿੰਦੇ।
ਹਾਂ ਮੀਂਹ ਕਾ ਮੀਂਹ ਨੇ ਤਾਂ ਵੱਸ ਕਰਾਤੀ। ਮੀਂਹ ਦੀ ਸੁਣ ਲਾ ਹੁਣ ਤੂੰ, ਮੀਂਹ ਦੀ ਸੁਣ ਲਾ ਤੂੰ, ਮੀਂਹ ਦਾ ਥੋੜਾ ਦੇਖ ਲੈ ਤੂੰ, ਮੰਡ ਮਾ ਹੈ ਨਹੀਂ, ਮੰਡ ਮਾ ਨਹੀਂ ਹੈਗਾ ਵੀ ਆ।
ਹੂੰ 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 ਇਹ ਹੈ ਨਹੀਂ।
ਹਾਂ ਮੈਂ ਉਰੇ ਦੇਖ ਕੇ ਜੇ ਮੈਂ ਗਿਆ ਨਾ ਉੱਧਰ ਨੂੰ ਚੱਕੀ ਗਿੰਨੀ ਨੂੰ, ਮੈਂ ਦੇਖਿਆ ਲਾ, ਮੈਂ ਕਿਹਾ ਪੰਮੇ ਧਾਨ ਵੀ ਹਿੱਲ ਗਏ ਸਾਲੇ, ਗੰਨਾ ਵੀ ਹਿੱਲ ਗਿਆ ਕੁਲਦੀਪ ਦਾ।
ਹਾਂ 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 ਹਾਂ, ਗੰਨਾ ਖਾਦਾ ਕਰ ਗਿਆ।
ਮੈਂ ਕਿਆ ਕਰਿਆ, ਮੋਟਰਸਾਈਕਲ ਚੱਕਿਆ, ਮੈਂ ਖੇਤਾਂ ਕਿੰਨੀ ਨੂੰ ਹੋ ਲਿਆ, ਖੇਤਾਂ ਕਿੰਨੀ ਹੋ ਗਏ।
ਹੂੰ
ਮੈਂ ਮੰਡ ਨੂੰ ਗਿਆ, ਮੰਡ ਮਾ ਸੁੱਕੇ ਰਸਤੇ ਪਏ, ਕੋਈ ਚੂਬੜੀ ਪਾਣੀ ਦੀ ਨਹੀਂ ਹੈਗੀ, ਆਏ ਪਏ ਧਾਨ ਸੁੱਕੇ ਜਿਕਣਾ ਪਿਆ ਆਹ ਫਰ ਆਹ ਇੱਕੜ
ਹੂੰ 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 ਹੂੰ
ਉਹ ਇੱਥੇ ਇੱਥੇ ਗਿਰਨਾ ਦਾ ਸਾਰਾ।
ਉੱਥੇ ਉੱਥੇ ਮਿਲ ਗਿਆ ਮੈਨੂੰ ਲਵਲੀ ਦਾ ਚਾਚਾ।
ਹੂੰ ਹੂੰ
ਮੈਂ ਖੜੀ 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 ਕਹਿੰਦਾ ਹਾਂ ਕੱਖ ਵੱਢੀਆਂ ਹੁਣ ਤਾਂ।
ਹੂੰ
ਮੈਂ ਮੀਂਹ ਤਾਂ ਉਰੇ ਦਿਖਦਾ ਨਹੀਂ, ਮੈਂ ਤਾਂ ਥੋੜਾ ਜਿਹਾ ਪਿਆ ਉਰੇ ਤਾਂ ਪਈ ਨਹੀਂ ਇੰਨਾ, ਹਿਸਾਬ ਜਿਹਾ ਪਿਆ ਕਹਿੰਦਾ ਬਸ।
ਹੂੰ ਹੂੰ
ਮੈਂ ਕਿਹਾ ਸਾਡੇ ਤਾਂ ਸਾਡੇ ਕਿਆਰੇ ਭਰੇ ਪਏ ਪਾਣੀ ਬਾਹਰ ਫਿਰਦਾ,
ਹਾਂ ਪਾਣੀ ਬਾਹਰ
ਹੂੰ
ਸੁੱਕੇ ਤਾਂ ਨਵਾਂ ਪਾਣੀ ਖੜਾ ਆਪਣੇ, ਇਹ ਸੁੱਕੇ ਭਰੇ ਪਏ ਕਿਆਰੇ।
ਹਾਂ ਹਾਂ
ਆ ਮੇਰੇ ਵਾਲੇ ਯਾਰ ਖੇਤ ਐਂ ਲੱਗਦਾ ਜਿਕਣਾ ਚਾਚੇ ਪਾਣੀ ਛੱਡਿਆ ਪਿਆ ਹੁੰਦਾ। ਆ ਕੇ ਦੇਖਿਆ ਮੈਂ ਕਿਹਾ ਯਾਰ ਮੋਟਰ ਵੀ ਨਹੀਂ ਚੱਲੀ ਵੀ ਵੀ ਇਹ ਇੰਨਾ ਪਾਣੀ ਦਾ ਮੀਂਹ ਇੰਨਾ ਪੈ ਗਿਆ।
ਆਹੋ ਫਿਰ ਹਾਂ
ਮੈਂ ਤਾਂ ਹੁਣ ਮਾਰ ਕੇ ਆਇਆ ਜਾਂ ਗੇੜਾ, ਸਾਰਾ ਪਾਣੀ ਉਹ ਭਰਿਆ ਖੜਾ।
ਸੁੱਕੇ ਪਏ। ਮੈਂ ਕਿਹਾ ਲੈ, ਮੈਂ ਕਿਹਾ ਉਰੇ ਤਾਂ ਮੀਂਹ ਨਹੀਂ ਹੈਗਾ ਸਾਲਾ,
ਪਰ ਹੁਣ ਨਾ ਮੀਂਹ ਪਵੇ ਚਾਚੇ,
ਹੂੰ
ਪਈ ਵੀ ਸੁੱਕੀ ਪਈ।
ਹੁਣ ਨਾ ਮੀਂਹ ਪਵੇ, ਖਰਾਬ
ਹੂੰ ਹੂੰ
ਅੱਛਾ ਇੱਧਰ ਮੈਂ ਪੁੱਛਿਆ ਯਾਰ, ਇੱਧਰ ਨੂੰ ਰਜਿੰਦਰਗੜ੍ਹ ਕਿ ਨਹੀਂ, ਕਹਿੰਦਾ ਉੱਧਰ ਵੀ ਮੀਂਹ ਬਹੁਤ ਹੈ,
ਕਰੂੰਗਾ ਹੁਣ ਤਾਂ ਜ਼ਿਆਦਾ।
ਅੱਛਾ,
ਹੈਗਾ
ਉੱਧਰ ਵੀ ਮੀਂਹ ਬਹੁਤ ਹੈ,
ਔਰ ਇਹਨੂੰ ਨਹੀਂ ਲੰਘ ਹੋਣਾ। ਅੱਛਾ
ਇਹ ਆਊਟ ਗੇਟ
ਉੱਧਰ ਵੀ ਮੀਂਹ ਬਹੁਤ ਆ ਕਹਿੰਦਾ।
ਹਾਂ,
ਮੈਂ ਕਿਹਾ ਇੱਥੇ ਦੇਖ ਲਾ ਮਾਂਡਾ ਜੀ ਹੈ ਨਹੀਂ ਗਾਹਾਂ
ਡੱਕਾ ਵੀ ਨਹੀਂ ਗਾ,
ਆ ਬੰਨਾ ਹੀ ਛੱਡ ਗਿਆ, ਬੰਨਾ ਛੱਡ ਗਿਆ।
ਹੈ, ਬੰਦਾ ਹੀ ਛੱਡ ਗਿਆ ਹੋਰ ਕਿਆ।
ਬੰਨਾ ਛੱਡ ਗਿਆ। ਹੂੰ
ਔਖਾ ਯਾਰ ਤੇ ਹਿਸਾਬ ਨਾਲ ਤਾਂ ਜਿਹੜਾ ਹਿਸਾਬ ਨਾਲ
ਉਹ ਹੁਣ ਤਾਂ ਮੇਰੀ ਗੱਲ ਹੁਣ ਭਾਈ ਖਰਾਬ ਕਰਦਾ ਮੀਂਹ।
ਜਿਆਦਾ ਅਸੀਂ ਮਿੰਨਤਾਂ ਜਾਂ ਅਸੀਂ ਮਿੰਨਤਾਂ ਕਰਦੇ ਤੇ ਵੀ ਬਾਈ ਹਾਏ ਮੀਂਹ ਪੈ ਜਾਵੇ, ਜਾਂ ਪੈਂਦਾ ਨਹੀਂ ਤਾਂ।
ਹੁਣ ਤਾਂ ਉਹਦੇ ਕਾਣੇ ਸੋਨੇ ਦੀ ਕਿਣੀ ਵੀ ਖਰਾਬ ਕਰਦੀ ਆ।
ਹੁਣ ਦੇਖ ਇਹਦੇ ਸਾਰੇ ਇਹਦੀ ਆਸ 'ਤੇ ਬੈਠੇ ਆ ਫਸਲ ਦੀ, ਪਰ
ਹਾਂ
ਹਾਂ
ਸਾਰਾ ਖਰਚਾ ਹੋਇਆ ਪਿਆ ਹੈ, ਹੈ ਕਿ ਨਹੀਂ?
ਹਾਂ ਹਾਂ
ਸਾਰਾ ਖਰਚਾ ਹੋਇਆ ਪਿਆ ਜੀ। ਹੁਣ ਮਸ਼ੀਨਾਂ ਵਾਲਿਆਂ ਨੇ ਆਪਣੀ ਮਸ਼ੀਨਾਂ 'ਤੇ ਲੱਖ ਲੱਖ ਰੁਪਇਆ ਲਾਤਾ ਵੀ ਅਸੀਂ ਧਾਰ ਵੱਢਣੇ ਆ, ਤਿਆਰ ਕਰਤੀ ਹੈ ਕਿ ਨਹੀਂ?
ਹੂੰ ਹੂੰ ਤਿਆਰ ਕਰਤੀਆਂ, ਹਾਂ
ਸਾਲੇ ਨੇ ਖਰੀਦਦੇ ਹੀ ਫਿਰਦੇ ਆ।
ਹੋਰ ਉਹੀ ਤੁਹਾਨੂੰ ਦੱਸਦਾ ਹੁਣ ਅੱਜ ਸਵੇਰੋਂ ਕਸਰ ਦੀ ਕੁਛ ਯਾਨੀ ਹਵਾ ਆ ਗਈ ਨਾਲੇ।
ਹਾਂ ਹਾਂ ਉਹ ਤਾਂ ਹੈ ਉਹ
ਆਹ ਗੰਨਾ ਸਾਰੇ ਉਰੇ ਪਿਆ ਤਾਂ ਪੈਸੇ ਚ ਸਵੇਰੋਂ ਆ ਚੱਕ ਕੇ ਸੱਟਿਆ ਇਹਨੇ ਅੰਦਰ ਨੂੰ।
ਉਹ ਤਾਂ ਫਿਰ ਹੈ ਉਹ ਹੁਣ ਹਵਾ 'ਚ ਗਿਰਨਾ ਹੀ ਇੱਧਰ ਨੂੰ।
ਹੋਰ ਇੱਥੇ ਪਿਆ ਤਾਂ ਹੋਰ ਸੀ
ਅੱਜ ਜੱਗਾ ਸਾਈਕਲ ਬੌਸ ਬਣ ਗਿਆ,
ਸਾਈਕਲ ਬੌਸ ਹੁਣ
ਨਾ ਇਹ ਸਵੇਰੇ ਜਾਂਦੇ ਚਾਚੇ ਸੈਰ ਕਰਨ ਉੱਥੇ ਚਮਕੌਰ ਤੱਕ ਜਾਂਦੇ
ਮੈਨੂੰ ਪਤਾ ਘੁੰਮਣ ਜਾਂਦੇ ਆ।
ਵਧੀਆ ਸਾਈਕਲ ਚਲਾਉਣਾ ਵੀ ਠੀਕ ਹੈ, ਵਧੀਆ ਏ।
ਹੂੰ।
ਹਾਂ
ਜਗਦੀਪ ਕਾਲਾ ਬਾਈ ਇੱਕ ਇਹ ਹੈ ਨਾ, ਤਿੰਨੇ
ਹਾਂ
ਹੂੰ
ਜਾਣੇ
ਹਾਂ ਠੀਕ ਹੈ।
ਹਰਸ਼ਵੀਰ ਵੀ ਕਹਿੰਦਾ ਤਾਂ ਜਾਏ ਕਰਨਾ।
ਹਾਂ ਵੀ ਨੂੰ ਹਲੇ ਸਾਈਕਲ ਨਹੀਂ ਮਿਲਦਾ, ਪੁਰਾਣਾ ਦੇਖਦਾ ਫਿਰ ਤਾਂ ਮੈਂ ਲੈਣਾ ਤਾਂ ਨਵਾਂ ਲੈ ਲਾ, ਜੇ ਜਾਣਾ ਹੀ ਹੈ ਚਾਉ ਚੜਿਆ ਪਿਆ।
ਅਕਾ
ਚਾਰ ਕੁ ਦਿਨ ਜਾਣਾ ਉਹਨੇ।
ਕਾ ਠੀਕ ਹੈ, ਡੀਲਾ ਜ਼ਿਆਦਾ ਘਾਹ ਠੀਕ ਹੈ।
ਡੀਲਾ ਜ਼ਿਆਦਾ।
ਹਾਂ ਕੱਖ ਵੱਢ ਲਿਆ ਆ, ਕੱਖ ਵੱਢ ਲਿਆ ਆ।
ਹਾਂ ਜੀ, ਹਾਂ ਜੀ ਹੈ। ਕੱਖ ਤਾਂ ਮੇਰੇ ਵੱਡੇ ਪਏ ਕੱਲ ਦੇ।
ਹਾਂ, ਇਹ ਐਡਵਾਂਸ ਆ ਦੋ ਦਿਨ ਵਾਲਾ।
ਮੈਂ ਤਾਂ ਕੱਲ ਐਡਵਾਂਸ ਦੋ ਰੇੜੇ ਨਹੀਂ ਵੱਡੇ ਕੱਲ।
ਅੱਛਾ ਕੱਲੇ ਚੱਕ ਲਿਆ ਫਿਰ, ਠੀਕ ਹੈ।
ਹਾਂ, ਜਿਹਦੇ ਚੱਕ ਕੇ ਦੋ ਰੇੜੇ ਤੇਰੇ ਤੁਹਾਡੇ ਸਾਹਮਣੇ ਕਿਤੇ ਬਹਿਰੇ ਨੂੰ ਇੱਕ ਸ਼ਾਮ ਨੂੰ ਤੁਸੀਂ ਆਪੇ ਦੱਸੀ ਜਾਂਦੇ ਵੀਡੀਓ ਵਿੱਚ, ਕਹਿੰਦਾ ਕੱਲ ਨੂੰ ਮੀਂਹ ਬਹੁਤ ਆ, ਮੀਂਹ ਬਹੁਤ ਆ, ਤੁਸੀਂ ਸਾਨੂੰ ਕੰਮ ਲਾ ਦਿੰਦੇ ਦੱਸ।
ਫਿਰ ਤੈਨੂੰ ਪਤਾ ਹੋਣਾ ਹੈ ਫਿਰ ਤੈਨੂੰ।
ਹਾਂ, ਆਪੇ ਨਾਲੇ ਦੱਸੀ ਜਾਂਦੇ, ਆਪੇ ਕਿਹੜਾ ਤੈਨੂੰ ਪਤਾ ਹੋਊਗਾ।
ਆਏ ਬੈ ਆਏ ਬੈ ਦੇਖਦਾ ਨਹੀਂ ਹੈਗਾ ਵੀਡੀਓ ਇਹ, ਇਹ
ਇਹਨੇ ਆਏ
ਮੈਨੂੰ ਪਤਾ, ਮੈਨੂੰ ਪਤਾ।
ਸੁਣਦਾ ਕਰਨਾ ਲਾ ਕੇ ਆਏ ਸੁਣਦਾ ਕਰਨ
ਹਾਂ,
ਫਿਰ ਉਹ ਸੁਣਨਾ ਹੀ ਆ ਵੀ ਕਿਆ ਕਹਿੰਦੇ ਆ, ਹੈਂ, ਕਿਆ
ਕਰਦਾ ਫੋਨ ਵੀ ਕਿਆ ਕਹਿੰਦੇ ਆ ਇਹ।
ਬਸ ਇਹਨੇ ਐ ਸੁਣੀ ਜਾਣਾ ਪਏ ਨਹੀਂ ਦੇ
ਕਹਿੰਦੇ ਆ।
ਫਾਇਦਾ ਇਹ ਲੈ ਜਾਂਦਾ, ਫਾਇਦਾ ਇਹ ਲੈ ਜਾਂਦਾ,
ਹੈਂ,
ਸਲਾਹਾਂ ਅਸੀਂ ਦਿੰਦੇ ਕਾ।
ਦਸ ਸਲਾਹ ਦੇ ਜਾਂਦਾ, ਫਾਇਦਾ ਇਹ ਲੈ ਜਾਂਦਾ। ਕੱਖ ਆਪਣੇ ਦੋ ਦਿਨ ਤੋਂ ਵੱਢ ਕੇ ਛੱਡ ਲੈ।
ਹਾਂ
ਵੀ ਹੁਣ ਤੁਸੀਂ ਦੱਸਦੇ ਆ ਭਾਈ ਮੀਂਹ ਪੈ ਜਾਣਾ, ਮਹਾ ਆਕਾਸ਼ਬਾਣੀ ਆ ਗਈ, ਮੀਂਹ ਪੈ ਜਾਣਾ ਵੀ ਵੱਢੋ ਰੇੜੇ ਦੋ।
ਆ
ਹਾਂ, ਦੋ ਰੇੜੇ ਵੱਢ ਕੇ ਆਪਣਾ ਲੈ ਗਏ ਮੌਜ ਅੱਜ।
ਹਾਂ ਪਾਰ
ਉਹ ਮੁੱਕ ਗਿਆ ਤੇਰਾ ਬਾਜਰਾ ਕਿ ਨਹੀਂ ਪਰਲਾ?
ਕਿੱਥੇ ਮੁੱਕਿਆ ਉਹ ਤਾਂ,
ਉਹਦਾ
ਉਹ ਪੱਥਰੇ ਵਾਲਾ ਜਿਹਾ ਖੜਾ ਏ।
ਉਹਦਾ ਐਡਵਾਂਸ ਆ ਜਾਂ।
ਬਹੁਤ ਖੜਾ,
ਅੱਛਾ
ਹਾਂ, ਦੁਬਾਰੇ ਨਹੀਂ ਬੀਜਿਆ ਫਿਰ।
ਵਾਧੂ ਖੜਾ ਉੱਪਰ।
ਅੱਛਾ, ਦੁਬਾਰੇ ਵਾਲਾ ਖੜਾ, ਪਹਿਲਾਂ ਤਾਂ ਪਹਿਲੀ ਵਾਰ ਮੁੱਕ ਲਈ।
ਨਾ ਨਾ, ਪਹਿਲੀ ਵੀ ਖੜੀ ਹੈ ਜਾਂ ਪਹਿਲਾਂ ਤਾਂ ਖੜਾ ਹੀ।
ਅੱਛਾ ਜੀ, ਵਾਹ, ਇਹ ਤਾਂ ਬਹੁਤ ਲੰਬਾ ਚੌੜਾ ਕੰਮ ਖੜੇ ਗਏ। ਹੋਰ ਅੱਗੇ ਕੀ ਹਾਲ ਹੈ?
ਮਿਸਰ ਆਇਆ ਹੋਣਾ। ਸਤਿ ਸ਼੍ਰੀ ਅਕਾਲ।
ਮਿਸਰ ਤਾਂ ਆਇਆ ਹੁਣ ਸਾਲਾ ਕੈੜਾ ਹੋ ਗਿਆ ਥੱਲੇ ਬਾਜਰਾ, ਹੁਣ ਬਾਜਰਾ ਕੈੜਾ ਹੋ ਗਿਆ, ਹੁਣ ਡੰਗਰਾਂ ਜਾਬਾਂ ਪਾੜਨ ਲੱਗ ਗਿਆ ਇਹ
ਹੂੰ, ਕੈੜਾ ਹੋ ਗਿਆ।
ਹਾਂ
ਸਾਡੀ ਚਰੀ ਵੀ ਮਸੀ ਨਿਬੜੀ ਕੰਮ
ਨਹੀਂ ਕੁਝ ਵੀ ਕਰਦਾ ਹੁਣ
ਹੈ।
ਚਰੀ ਮਿੱਠੀ ਹੁੰਦੀ ਫੇਰ ਵੀ, ਚਰੀ ਮਿੱਠੀ
ਹੈ,
ਮੜਿਆ ਥੱਲੇ ਤੇ ਨਾ, ਥੱਲੇ ਤੇ
ਹੁੰਦੀ ਆ।
ਕੈੜਾ ਹੋ ਗਿਆ ਤਾਂ ਹੇਠਾਂ ਦੇ ਸਾਲਾ।
ਉੱਚਾ ਰੱਖ ਕੇ ਵੱਢੀ ਜਾਵੇ ਮੜ ਜਾ, ਕੁਝ ਨਹੀਂ
ਹਾਂ
ਆਹੋ
ਕਹਿੰਦਾ ਹੈਗਾ ਇਹਦਾ।
ਆਹ ਗੇਟ ਉੱਚਾ ਵੱਢ ਲਾ।
ਹਾਂ,
ਹੂੰ ਬਸ ਥੱਲੇ ਤੇ ਉੱਚਾ ਰੱਖ ਕੇ ਵੱਢ ਲਓ ਮਾੜਾ ਜਿਹਾ।
ਆ ਉੱਚਾ ਹੀ ਉੱਚਾ ਹੀ ਬੈਠ ਹੋਣਾ ਹੁਣ, ਹੋਰ ਕਿਆ ਹੋਣਾ।
ਚੱਲ
ਇੱਕ ਸਾਲੇ ਪੂਲਰਾਂ 'ਚ ਗਿਰਦਾ ਬਹੁਤ ਹੈ ਨਾ।
ਹੂੰ ਬਣਾਇਆ ਵਾ ਤਾਂ
ਕੁਲਦੀਪ ਨੇ ਗੰਨਾ ਬਣਾਇਆ ਨਹੀਂ ਤਾਂ ਉਹ ਸਾਲਾ ਉਹਦਾ ਗਿਰ ਗਿਆ ਸਾਰਾ ਹੀ
ਬਾ ਹਵਾ ਪੈ ਗਈ ਉੱਥੇ ਨੂੰ, ਹਵਾ ਬੜੀ ਆ ਉੱਥੇ ਨੂੰ ਸੜਕ ਪਰ ਨੂੰ।
ਹੈ। ਨਹੀਂ ਹੋਰ ਗੰਨਾ ਨਹੀਂ ਇੰਨਾ ਗਿਰਿਆ, ਮਾੜਾ ਜਿਹਾ ਗਿਰਿਆ ਵਾ ਤਾਂ, ਹੋਰ ਗੰਨਾ ਨਹੀਂ ਕਿਸੇ ਦਾ ਗਿਰਿਆ ਗਿਆ। ਇੱਕ ਬਿੰਦਰ ਦਾ ਗਿਰਿਆ ਉੱਥੇ।
ਜਿਹੜੇ ਤੁਸੀਂ ਵੱਢ ਕੇ ਲੈ ਗਏ ਆ, ਇਹ ਵੱਢ ਕੇ ਲੈ ਗਏ
ਬਿੰਦਰ ਦਾ ਵੀ ਮੈਂ ਦੇਖਿਆ, ਉਹਨੂੰ ਦੱਸਣਾ ਜਾਂ ਮੈਨੂੰ ਮਿਲਿਆ ਨਹੀਂ
ਹੂੰ
ਜਿਹੜੇ ਦੋ ਕਿਆਰੇ ਤਿੰਨ, ਉਹ ਤੀਹ ਵੱਢ ਹੋ ਗਈ ਉਹਨਾਂ ਦੀ।
ਵੀ ਧਾਨਾ ਕਿ ਟੇਢੇ ਹੋਏ ਮਿਲੇ ਵੀ ਖੜੇ ਕਰਦੇ ਹੁਣ ਗਿੱਲੇ ਗਿੱਲੇ ਹੈ।
ਜਿਹੜੇ ਤੁਸੀਂ ਵੱਢ ਕੇ ਲੈ ਗਏ ਆ,
ਹਾਂ
ਕੀ ਵਰਡ ਹੋ ਗਈ
ਤੀਹ ਵੱਢ ਹੋ ਗਈ ਉਹਨਾਂ ਦੀ।
ਫੇਰ
ਮੀਂਹ ਪੈਂਦੇ ਚ ਮੈਂ ਵੱਢਦੇ ਪਹਿਲਾਂ ਉਹ, ਫਿਰ ਦੁਬਾਰੇ ਫਿਰ ਵੱਢ ਫੁੱਟਿਆ ਜੀ।
ਹਾਂ
ਇੱਕ ਨਹੀਂ ਬਾਹੇ ਹੈ ਨਹੀਂ, ਮੈਂ ਬਾਹਰ ਆਸੇ ਪਾਸੇ ਬੀਜ ਹੋ ਗਿਆ, ਉਹ ਰਹਿ ਗਿਆ ਤਾ ਤਿੰਨੇ ਕਿਆਰੇ ਹੈਂ, ਗੰਨਾ ਹਿੱਲ ਗਿਆ ਆਹ ਉਰਲੇ ਪਾਸੇ ਦਾ।
ਅੱਛਾ ਜੀ। ਹੂੰ ਗੰਨਾ ਤਾਂ ਨਹੀਂ ਹਿੱਲਿਆ? ਕਿਹੜਾ ਹਿੱਲਿਆ?
ਤਿੰਦੇ ਵਾਲਾ
ਹਾਂ
ਤਿੰਦੇ ਵਾਲੇ ਹਿੱਲ ਗਏ। ਮੈਂ ਗੰਨਾ ਮੱਲਿਆ ਬਹੁਤ ਆ। ਹਵਾ ਖੜੀ ਬੂਟੇ ਵਾ ਹਵਾ ਬਾਦੀ ਕੁਛ ਵੀ ਕਹੀ ਆ ਤੂੰ।
ਲੰਬਾ ਬਹੁਤ। ਹਾਂ
ਗੱਲ ਹੋਰ ਆ, ਜਿੱਥੇ ਨੂੰ ਲੰਘਦੀ ਆ ਨਾ ਹਵਾ, ਉੱਥੇ ਨੂੰ ਫਿਰ ਵਿਛਾਉਂਦੀ ਜਾਂਦੀ ਆ।
ਹਾਂ ਉੱਥੇ ਨੂੰ ਨਹੀਂ ਛੱਡਦੀ ਫਿਰ ਇਹ।
ਤੇਜ਼ ਅੱਜ ਦੁਪਹਿਰੇ ਹਵਾ ਤੇਜ਼ ਆਈ ਆ,
ਹੂੰ ਇੰਨਾ ਕਹਿ ਤੂੰ ਘੋਰਨ ਬਹੁਤ ਲੱਗਿਆ ਤਾਂ ਇਹਦਾ ਘੋਰਨ ਬਹੁਤ ਲੱਗਿਆ।
ਜਿਹੜੀ ਮੀਂਹ ਵਾਲੀ ਹਵਾ ਉਹਨੇ ਨਹੀਂ ਘੇਰਿਆ ਹੈਗਾ, ਦੁਪਹਿਰੇ ਵਾਲੀ ਨੇ ਘੇਰਿਆ ਇਹ।
ਸਾਡੇ ਦਾ ਸਾਲਾ ਮੀਂਹ ਥੋੜਾ ਜਿਹਾ ਪੈਂਦਾ, ਡੋਬਾ ਆ ਜਾਂਦਾ ਉੱਥੇ ਸਾਡੀ ਗਲੀ ਨੂੰ ਤਾਂ।
ਡੋਬਾ ਕਾਹਦਾ,
ਕਿੱਥੇ?
ਆਹ ਹੈ ਸਾਡੇ ਗਲੀ ਨੂੰ
ਇੱਕ ਪਾਸੇ ਫਾਇਦਾ ਇੱਕ ਪਾਸੇ ਨੁਕਸਾਨ ਆ।
ਹਾਂ, ਇਹ ਗਲੀ 'ਚ।
ਤੇਰਾ ਇੱਧਰ ਗੰਨੇ ਨੂੰ ਫਾਇਦਾ,
ਨਾਲੇ ਨਾਲੇ ਪਾਣੀ ਝੱਲਦੇ ਨਹੀਂ ਹੈਗੇ,
ਨਾਲੇ ਚੱਲ
ਗੰਨੇ ਦਾ ਘੋੜਾ ਕੂੜਾ
ਇੰਨਾ ਨਾ ਪਾਣੀ ਤਾਂ ਇੰਨਾ ਨਾ ਸਵੇਰੇ,
ਐਤਕੀ ਸਾਫ ਹੀ ਨਹੀਂ ਹੋਏ ਨਾਲੇ,
ਸਭ ਕੁਝ ਹੋ ਗਿਆ,
ਉਹੀ ਗੱਲ ਹੈ।
ਐਤਕੀ ਸਾਫ ਹੀ ਨਹੀਂ ਕਰੇ ਕਿਸੇ ਨੇ।
ਤੇ ਜੀਰੀ ਦਾ ਨੁਕਸਾਨ ਹੈ।
ਆਹ ਪੂਰਾ ਫੁੱਲ ਪਾਣੀ ਚੜ ਜਾਂਦਾ ਡੰਗਰਾਂ ਦਾ ਦੇਖ ਲਾ।
ਜਿਹੜੀ ਜੀਰੀ ਪੱਕੀ ਖੜੀ ਆ ਉਹਦਾ ਨੁਕਸਾਨ ਆ,
ਹਾਂ, ਉਹ ਬਹੁਤ
ਅੱਛਾ, ਅੰਦਰ ਚੜ ਜਾਂਦਾ ਏ।
ਦੂਈ ਜੀਰੀ ਦਾ ਕੁਝ ਨਹੀਂ ਵਿਗੜਦਾ।
ਅੰਦਰ ਨਹੀਂ ਬਾਹਰ ਗਲੀ ਮਾ ਪਾਣੀ ਫੁੱਲ ਹੋ
ਇਹਨਾਂ ਦਾ ਬਚ ਜਾਂਦਾ।
ਆਹ ਗਲੀ ਗਲੀ ਵਿੱਚ ਤਾਂ ਫੁੱਲ ਹੋ
ਜਾਂਦਾ, ਅੰਦਰ ਸਾਡਾ ਉੱਚੀ ਹੈ ਭਲਾ।
ਗਲੀ ਤਾਂ ਐਂ ਲੱਗਦਾ ਵੀ ਉਰੇ ਹੈ ਹੀ ਨਹੀਂ, ਉਰੇ ਵੀ ਉਹ ਬਣਾਇਆ ਹੋਇਆ ਜਿਕਣਾ
ਹੋਰ ਟੱਕ ਨਾਲ ਜਾਣਾ ਪੈਂਦਾ। ਹੁਣ ਸਾਡਾ ਰੈਂਪ ਕਿੰਨਾ ਉੱਚਾ ਉਹ, ਰੈਂਪ
ਹੂੰ
ਉਹਦੇ ਪਰ।
ਦੇ ਉੱਪਰ ਨੂੰ ਪਾਣੀ ਹੁੰਦਾ ਐ ਦੇਖ ਲਾ।
ਵਾਹ ਬੱਲੇ।
ਹਾਂ ਉਹ ਰੈਂਪ ਆ ਜਿਹੜਾ ਘਰ ਨੂੰ ਚੜਦਾ, ਉਹਦੇ ਉੱਪਰ ਪਾਣੀ ਹੁੰਦਾ।
ਹਾਂ
ਘੱਟੋ ਘੱਟ ਘੰਟਾ ਡੇਢ ਘੰਟਾ ਨਹੀਂ ਉਤਰਦਾ ਪਾਣੀ।
ਡੇਢ ਘੰਟਾ
ਨਹੀਂ ਘੰਟੇ ਚ
ਹਾਂ, ਇੰਨਾ ਕੁ ਲੱਗਦਾ।
ਘੰਟਾ ਡੇਢ ਘੰਟਾ ਬਾਅਦ ਗੱਡੀ ਨਿਕਲਦੀ ਘਰ ਤੇ।
ਉਤਰ ਜਾਂਦਾ, ਘੰਟੇ ਚ ਪਾਣੀ।
ਫਿਰ ਜੇ ਕੱਢਣੀ ਹੈ ਨਾ ਗੱਡੀ ਫੇਰ ਨਿਕਲਣੀ ਹੈ ਘੰਟੇ ਡੇਢ ਘੰਟੇ ਬਾਅਦ, ਇੰਨਾ ਪਾਣੀ ਹੁੰਦਾ।
ਹਾਂ, ਫੇਰ ਨਹੀਂ ਗੱਲ।
ਨਹੀਂ ਤਾਂ ਪਾਣੀ ਗੱਡੀ 'ਚ ਵੜ ਜਾਵੇ ਸਾਲਾ।
ਪਾਣੀ ਆਉਂਦਾ ਦਿੱਤਾ ਕਿੱਥੇ ਦੇ ਉੱਪਰ ਤੇ,
ਕੁੱਲੂ ਮਨਾਲੀ ਤੇ
ਹਾਂ
ਕਿੱਦਾਂ ਉੱਚੀ ਆ ਉਹ, ਉੱਥੇ ਤੇ ਆਉਂਦਾ ਪਾਣੀ
ਹਾਂ, ਤਾਂ ਇਹਨਾਂ ਦਾ ਸਾਰਾ
ਕੁੱਲੂ ਮਨਾਲੀ ਤੇ ਆਉਂਦਾ।
ਹੈਂ।
ਇਹਨਾਂ ਦਾ ਸਾਰਾ ਪਾਣੀ ਉੱਥੇ ਨੂੰ ਆਉਂਦਾ,
ਉਹਦੀ ਆਉਣਾ
ਹਾਂ ਕੁੱਲੂ ਮਨਾਲੀ ਤੇ ਆਉਂਦਾ ਪਰਾਂ ਤੇ।
ਇੱਧਰ ਨੂੰ ਲੰਘਦਾ ਪਾਕਿਸਤਾਨ ਚ ਨੂੰ।
ਹਾਂ ਹਾਂ,
ਭਾਈ ਪਾਣੀ ਉਹ ਰਸਤੇ ਨਹੀਂ ਹੈਗੇ, ਪਾਣੀ ਇਹਨਾਂ ਹੁਣ ਕਿਤੇ ਕਿਧਰੇ ਨੂੰ ਜਾਣਾ ਹੀ ਹੈ।
ਉਹ ਬਾਕੀ ਪੰਚਾਇਤਾਂ ਭਾਂਗਾ ਸਫਾਈਆਂ ਹੋਈਆਂ ਨਹੀਂ,
ਸਫਾਈ ਹੋਈ ਨਹੀਂ ਕਿਸੇ ਦੀ, ਕਿਸੇ ਪਿੰਡ 'ਚ ਸਫਾਈ ਤਾਂ ਸਾਰੇ ਪਾਸੇ ਇਹੀ ਹਾਲ ਹੈ।
ਹੂੰ ਅਜੇ ਬਣਿਆ ਕੋ ਕਿ ਨਹੀਂ ਸਰਪੰਚ?
ਬਣਨਾ ਗਿਆ ਹਲੇ
ਜਾਂ ਡਿਕਲੇਅਰ ਹੋਣਗੇ ਉਹਦੇ ਬਾਅਦ ਰੌਲਾ ਪਊ।
ਉਸ ਤਾਂ ਐਂ ਕਹਿੰਦੇ ਬਣੇ ਜਿਹੜਾ ਮਰਜ਼ੀ ਬਣੇ, ਪੜ੍ਹਿਆ ਲਿਖਿਆ ਬੰਦਾ ਕੰਮ ਕਰਨ ਵਾਲਾ ਬਣੇ,
ਨਾ ਨਾ, ਵਧੀਆ ਬਣ ਜਾਵੇ,
ਪਹਿਲਾਂ ਡਿਕਲੇਅਰ ਤਾਂ ਹੋਵੇ, ਡਿਕਲੇਅਰ ਤਾਂ ਹੋਣ ਦੇ ਹਲੇ ਕਦ ਪੈਣੀ ਆ?
ਹੈ ਕਿ ਨਹੀਂ? ਜਿਹੜਾ ਮਰਜ਼ੀ ਬਣੇ।
ਉਹੀ ਨਹੀਂ ਪਤਾ ਲੱਗਦਾ ਜੇ।
ਛੇ ਸਾਲ ਦੀ ਹੋ ਜਾਣੀ ਸਰਪੰਚੀ ਹੈ ਕਿਤੇ, ਛੇ ਛੇ ਸਾਲ ਲੰਘ ਜਾਣੇ ਵੋਟਾਂ
ਛੇ ਸਾਲ ਦੀ
ਛੇ ਸਾਲ ਲੰਘ ਜਾਣੇ ਇਹ ਨਵੇਂ ਸਾਲ ਨੂੰ,
ਹੋਈਆਂ ਨੂੰ।
ਸਾਲ ਦਾ ਟੁੱਟੀਆਂ ਮੈਨੂੰ ਲੱਗ ਗਿਆ, ਸਾਲ ਤਾਂ ਭੰਗ ਹੋਈਆਂ
ਦਸੰਬਰ ਚ ਹੋਈਆਂ ਨੇ ਇਕੱਤੀ ਤੀਹ
ਉਹ ਤਾਂ ਸਰਪੰਚ ਤਾਂ ਹੁਣ ਉਹੀ ਕਹੂੰਦਾ
ਨੂੰ ਹੋ ਚੱਲਿਆ ਸਾਲਾ।
ਸਾਲ ਹੀ ਫੇਰ
ਜੇ।
ਫੇਰ
ਲਾਗੂ ਕਰਤੀ ਦੀ ਹੁਣ।
ਲਾਗੂ ਕਰਤੇ ਦੇ ਵਿੱਚ
ਹੈ ਹੀ ਨਹੀਂ ਸਰਪੰਚ, ਉਹ ਖਤਮ ਆ।
ਆ ਤਾਂ ਸਰਪੰਚ ਹੁਣ ਜਿਹੜਾ ਉਹਦਾ ਹੀ ਨਹੀਂ ਕੋਲ, ਫਿਰ ਸਰਪੰਚ ਕਾਹਦਾ ਉਹ?
ਹੂੰ ਖਤਮ ਆ।
ਨਹੀਂ, ਪੁਰਾਣਾ ਵੀ ਵੱਜੀ ਜਾਂਦਾ ਹੁਣ, ਕਾਲੇ ਨੂੰ ਵੀ ਤਾਂ ਸਰਪੰਚ ਕਹਿ ਦਿੰਦੇ ਆ
ਚੱਲ ਉਹਦਾ ਕਾਬੂ ਤਾਂ
ਉਹ
ਬਸ।
ਵੱਜੀ ਹੋ ਜਾਣਾ ਭਲਾ।
ਆਏ ਤਾਂ ਜਿਹਨੂੰ ਮਰਜ਼ੀ ਕਹੀ ਜਾ, ਤੈਨੂੰ ਲੰਬੜਦਾਰ ਕਹੀ ਜਾਂਦੇ, ਤੂੰ
ਹਾਂ ਤੈਨੂੰ ਲੰਬੜਦਾਰ
ਆਏ ਤਾਂ ਪੁਰਾਣੇ ਨੂੰ
ਹੈਗਾ
ਕਹੀ ਜਾਂਦੇ,
ਕਹੀ ਜਾ ਚਾਹੇ।
ਵੀ ਆ, ਤੂੰ ਲਿਖਾਈ ਫਿਰਦਾ, ਤੂੰ ਹੈਗਾ ਵੀ ਆ, ਆ ਬਾਪੂ ਆ।
ਲੰਬੜਦਾਰੀ ਤੇਰੇ ਬੁੜੇ ਕੋਲ ਹੋਊਗੀ, ਤੇਰੇ ਕੋਲ ਥੋੜਾ ਹੈ। ਹੋ ਫੇਰ ਤੇਰਾ ਬਾਬਾ ਦਾ ਲੰਬੜਦਾਰ
ਇਹ ਤਾਂ ਹੈ।
ਹੁਣ ਇਹਨਾਂ ਨੂੰ ਬਾਬਿਆਂ ਨੂੰ ਬੋਲੇ ਕਹੀ ਜਾਂਦੇ ਥੋੜੋ ਆ ਹੁਣ।
ਹੁਣ ਇਹ ਬੋਲੇ ਗਾਹਾਂ ਥੋੜਾ, ਇਹ ਤਾਂ ਹੈਗਾ।
ਨਾਲੇ ਉਹਦੇ ਕੋਲ ਤਾਂ ਕੋਈ ਨਾਲੇ ਉਹਦੇ ਕੋਲ ਤਾਂ ਕੋਈ ਸਰਪੰਚ ਕੋਲ ਤਾਂ ਕੋਈ ਆਉਂਦਾ ਹੀ ਨਹੀਂ
ਚਲ ਇਹ ਤਾਂ ਹੈਗਾ ਗੱਗੇ ਹੀ ਥੋੜੋ ਆ, ਦਿੰਦੇ ਆ ਇਹ।
ਉਹ ਇਹ ਤਾਂ ਹੈਗਾ।
ਹੈਗਾ।
ਉਹ ਸੁਣਦਾ ਸਾਰਾ ਕੁਝ।
ਸਰਪੰਚ ਨਹੀਂ,
ਕਿੱਥੇ ਸੁਣਦਾ ਸੁਣਦਾ ਤਾਂ ਇਹਨੂੰ।
ਆ ਦੇ।
ਸਰਪੰਚ ਨਹੀਂ ਆ ਉਹ, ਸਰਪੰਚ ਨਹੀਂ, ਸਰਪੰਚ ਕੋਲ ਉਹਦਾ ਉਹਦੇ ਕੋਲ ਤਾਂ ਉਹਦੇ ਨਹੀਂ ਕੋਈ ਦਰਸ਼ਨ ਕੋਲ ਤਾਂ ਇੱਕ ਉਹਨੂੰ ਕਹੀ ਜੰਨੇ ਸਰਪੰਚ।
ਹਾਂ ਹਾਂ ਹਾਂ,
ਉਹ ਉਹੀ ਗੱਲ ਹੈ ਨਾ, ਹੁਣ ਜਿੱਕਣਾ ਲੰਬੜਦਾਰ ਹੈ ਸਾਰਾ ਕੋਲਮਾ ਹੀ ਲੰਬੜਦਾਰਾਂ ਦਾ ਵੀ ਚੜਾ ਜਾਂਦਾ ਹੈ।
ਹਾਂ ਹਾਂ ਸਾਰੇ ਹੀ ਆ।
ਉਹ ਤਾਂ ਵੱਜਣਾ ਹੀ ਆ।
ਇੱਕ ਵਾਰੀ ਪੰਜ ਸਾਲ ਸਰਪੰਚੀ ਕਰ ਲਾ, ਸਾਰੀ ਉਮਰ ਸਰਪੰਚੇ ਵੱਜੀ ਜਾਂਦਾ
ਹੂੰ
ਉਹ ਵੀ ਕਿਸੇ ਕਿਸੇ ਦੀ ਵੱਜਦਾ ਹੁਣ, ਹੁਣ ਨਹੀਂ ਵੱਜਦਾ, ਹੁਣ ਕਿਸੇ ਕਿਸੇ ਦੀ
ਹੈ ਕਿ ਨਹੀਂ? ਹੈ
ਲੈ ਭੀਮੇ ਬਾਈ ਨੂੰ
ਵੱਜਦਾ।
ਨਾ ਨਾ ਵੱਜਦਾ ਕਾਹਤੇ ਨਹੀਂ
ਜਿਹੜਾ
ਹੁਣ ਵੀ ਕਹਿੰਦੇ, ਭੀਮੇ
ਵੱਜਦਾ
ਰਹਿ ਗਿਆ ਦੋ ਕੁ ਵਾਰੀ ਉਹਦਾ ਵੱਜਦਾ,
ਬਾਈ ਨੂੰ ਹੁਣ ਵੀ ਕਹਿੰਦੇ ਆ।
ਹੈ?
ਉਹਦਾ ਹੀ ਵੱਜਦਾ। ਜਿਹੜਾ ਲੱਲੂ ਪੰਜੀ ਜਿਹਨੂੰ ਪੁੱਛਦਾ ਵੀ ਕੋਈ ਹੈ ਨਹੀਂ।
ਜਿਹੜੇ ਪੱਚੀ ਤੀਹ ਸਾਲ ਕਰਕੇ,
ਹਾਂ,
ਲੈ ਇਹਨੂੰ ਕਿਆ ਹੋ ਗਿਆ, ਰੇਸਾ ਮਰੀ ਜਾਂਦਾ।
ਜਿਹੜੇ ਪੱਚੀ ਤੀਹ ਸਾਲ ਕਰ ਗਏ ਹੈ।
ਮੱਲਾ ਸਰਵਿਸ ਕਰਾ ਕੇ ਲਿਆਇਆ ਹੁਣ ਅੱਜ।
ਨਹੀਂ ਨਹੀਂ, ਸਾਡਾ ਤਾਂ ਅੱਜ ਹੋਰੇ ਕੰਮ ਵਾਲ ਜਿਹਾ ਪੈਸਾ ਵਾਲਾ।
ਹਾਂ, ਤਾਂ ਹੀ ਵੜਕਦੇ ਆਏ।
ਦਾਦੀ ਨੂੰ ਉਹ ਕਰਾ ਨਾਲ।
ਫਿਰ ਹੁਣ ਹੈਮਲਕੀ ਸਿਆ,
ਅੱਜ ਦਾ ਪਾਰਸ ਦੀ ਰੱਖੀ ਆ
ਹਾਂ ਹਾਂ,
ਉਹ ਹੈਮਲਕੀ ਸੀ, ਹੁਣ ਤਾਂ ਫਿਰ ਨੌ ਆਪਣਾ ਲਿਖਾਉਣਾ
ਹਾਂ
ਕਾਹਦੇ ਯਾਰ?
ਸਰਪੰਚ।
ਸਰਪੰਚ ਜੀ, ਹਾਂ ਹਾਂ।
ਨਾ ਨਾ ਨਾ, ਮੈਂ ਨਹੀਂ ਲਿਖਾਉਣਾ ਹੈਗਾ।
ਆਪੇ ਕਹਿੰਦਾ ਇਹ
ਨਾ ਨਾ,
ਵੀ ਨੌ ਵੱਜਦਾ
ਉਹ ਸਾਹ ਜਿਹਾ ਦਾ ਹੋਇਆ ਹੋਇਆ ਤਾਂ ਉਹਨੂੰ ਠੀਕ ਆ ਹੁਣ ਤਾਂ।
ਹੂੰ ਠੀਕ ਆ,
ਠੀਕ ਹੈ, ਟਿਕਣਾ
ਹੂੰ ਠੀਕ ਆ।
ਤੈਨੂੰ ਫੋਨ ਕਰਿਆ ਤਾਂ ਚੱਕਿਆ ਨਹੀਂ, ਜਾਂ ਹਸਪਤਾਲ
ਕਦ?
ਉਹ ਤਾਂ ਸਵੇਰ ਦਾ
'ਚ ਤਾਂ
ਮੈਂ ਤਾਂ ਸਵੇਰ ਦਾ ਲੱਗਿਆ ਵਾ।
ਹੱਥ ਦੌੜ ਭਰੇ ਆ ਸਵੇਰ ਦਾ ਅੱਜ।
ਆ ਉੱਥੀ ਤਾਂ ਮੈਂ ਵੀ ਖੜਾ ਹਸਪਤਾਲ 'ਚ
ਆਓ ਫੇ ਕਦੇ ਇੱਧਰ ਨੂੰ ਜਾ, ਕਦੇ ਉੱਧਰ ਨੂੰ ਜਾ, ਕਦੇ ਉੱਧਰ ਨੂੰ ਜਾ।
ਮੈਂ ਹਸਪਤਾਲ ਜਦੋਂ ਦਾਖਲ ਕਰਾ ਕੇ ਤੇ ਹੈ ਨਹੀਂ ਤਾਂ ਉੱਥੇ।
ਆ। ਤੂੰ ਫਰਾਰ ਹੋ ਗਿਆ, ਬੂਆ ਬੈਠੀ ਤੀ, ਮੈਨੂੰ ਪਤਾ, ਕਹਿੰਦੀ ਕਾਰਡ ਬਣਾਉਣ ਗਿਆ ਵਾ ਉਹ।
ਹਾਂ, ਮੈਂ ਕਾਰਡ ਕਾਰਡ ਜਾਂ ਕਾਰਡ ਬਣਾਉਂਦਾ ਤਾਂ ਕਾਰਡ ਦਾ ਉਹਦਾ ਥੋੜ੍ਹਾ ਹੁਣ ਸਾਨੂੰ ਤਾਂ ਪਤਾ ਨਹੀਂ ਤਾਂ ਵੀ ਕਾਰਡ ਦੀ ਉਹ ਲੰਘੀ ਵੀ, ਕਹਿੰਦੇ ਇਹ ਤਾਂ ਦੋ ਸਾਲ ਹੋ ਗਏ ਕਾਰਡ ਬੰਦ, ਕਿਹੜਾ ਦਵਾਈ ਦਵਾਈ ਕਦੇ ਉੱਥੇ ਤੇ ਇੱਥੇ ਤੇ ਦਵਾ ਕਾਰਡ ਪਰ ਉਹ ਦਵਾ ਦਿੰਦੇ ਤੇ ਬਾਹਰ ਕੈਸ਼ ਕਾਰਡ ਪਰ ਤੇ ਅੱਗੇ ਲਿਆਉਂਦੀ ਹੁੰਦੀ ਸੀ, ਇੱਥੇ ਸਾਲੇ ਜ਼ਿਆਦਾ ਦੇ ਥੱਬੇ ਹੀ ਦੇ ਦਿੰਦੇ ਤੇ
ਦੋ ਸਾਲ ਹੋ ਗਏ ਦਵਾਈ ਨਹੀਂ ਦਿੱਤੀ ਜਾਂਦੀ,
ਫੇਰ ਹੁਣ
ਮੈਂ ਤੂੰ ਰਹਿਣ ਦੇ ਕਾਰਡ ਪਰ ਲੈਣ ਨੂੰ ਵੀ ਬਾਹਰ ਜਿਹੜੀ ਤੇਰੀ ਬੀਪੀ ਦਾ ਪੱਤਾ ਲੱਗਿਆ ਹੋਇਆ ਵੀ ਉਹ ਲਈ ਆ। ਪਰ ਹੁਣ ਕਾਰਡ ਦਾ ਚੱਕਰ ਹੋਇਆ ਤਾਂ ਕਾਰਡ ਦਾ ਤਿੰਨ ਸਾਲ ਹੋ ਗਏ ਕਹਿੰਦੇ ਕੈ- ਇਹ ਤਾਂ ਕਾਲੇ
ਹੁਣ ਤਾਂ ਨਿਊ ਕਰਾਉਣਾ
ਨਿਊ ਨਹੀਂ
ਨਹੀਂ
ਚਾਹੀਦਾ।
ਹੋਇਆ,
ਨਿਊ ਲੱਗਿਆ ਵਾ ਸਵੇਰ ਦਾ ਕਰਾਉਣਾ
ਹੋ ਗਿਆ ਹੁਣ,
ਹੋ ਗਿਆ ਹੁਣ।
ਹੋ ਗਿਆ ਨਿਊ ਤਾਂ ਦੇਖਦੇ ਆ ਕੱਲ ਨੂੰ ਹੁਣ ਜੇ ਚੱਲ ਪਿਆ ਠੀਕ ਆ, ਨਹੀਂ ਕੈਸ਼ ਦੇ ਆਉਂਗੇ।
ਨਾ ਚੱਲੂਗਾ ਚੱਲੂਗਾ ਕਾਹਤੇ ਨਹੀਂ।
ਨਿਊ ਤਾਂ ਕਰਾਤਾ ਮੈਂ,
ਚੱਲੂਗਾ।
ਹਾਂ
ਸਾਈਨ ਹੋਣੇ ਆ ਕਰਨ ਕਰਨ ਕਿਆ ਹੁੰਦਾ
ਚੱਲੂਗਾ ਨਹੀਂ।
ਉਹ ਤਾਂ ਚੱਲ ਉੱਥੇ ਦਫ਼ਤਰ 'ਚ ਹੋਣੇ ਆ।
ਉਹਦੇ ਕੱਲ
ਉਹ ਤਾਂ ਉਹਨੇ ਆਪੇ ਦਫ਼ਤਰ 'ਚ ਕਰਾਉਣੀ ਉਹਨਾਂ ਨੇ।
ਹਾਂ
ਕੱਲ੍ਹ ਨੂੰ ਕਰਾ ਕੇ ਦਊਂਗਾ ਉਹ ਮੈਂ ਉਹ ਅਪਲਾਈ ਕਰਿਆ ਆਂਦਾ।
ਇਹ ਤੁਹਾਡੀ ਗਲਤੀ, ਤੁਸੀਂ ਨਹੀਂ ਕਰਾਇਆ।
ਬਸ ਫਿਰ
ਸਾਨੂੰ ਯਾਰ ਅਸੀਂ
ਅਰੇ ਪਤਾ ਹੀ ਨਹੀਂ ਤਾਂ ਬਾਤੀ ਹੀ ਨਹੀਂ।
ਉਹ ਯਾਰ ਜੇ ਤਾਂ ਬੰਦਾ ਦਵਾਈ ਲੈਣ ਜਾਵੇ
ਵਰਤਦੇ ਨਹੀਂ ਗਏ ਜਦ ਜਿਹੜੀ ਚੀਜ਼ ਦੀ ਲੋੜ ਆ ਉਹ ਆਪਾਂ ਚੱਲ ਜਾਂਦੇ ਆ।
ਕਾਤੇ ਉਹਦੇ ਉੱਪਰ ਲਿਖਿਆ ਵਾ ਨਹੀਂ ਬਿਲਡ ਹੁੰਦਾ, ਲਿਖਿਆ ਵਾ ਟਾਈਮ।
ਉਹ ਦੇਖਿਆ ਹੀ ਨਹੀਂ।
ਕਾਰਡ ਨਹੀਂ, ਕਾਰਡ ਦੀ ਤਰੀਕ ਤਾਂ ਠੀਕ ਆ ਨਾ ਸਾਰਾ ਕੁਝ, ਉਹ ਨਾ ਥੋੜੇ ਜਿਹੇ ਟਾਈਮ ਬਾਅਦ ਨਵਾਂ ਕਾਰਡ
ਹਾਂ ਹਾਜ਼ਰੀ
ਅਪਡੇਟ ਹੁੰਦਾ,
ਬਣਾ ਦਿੰਦੇ ਆ,
ਹਾਜ਼ਰੀ ਲਾਉਣੀ ਪੈਂਦੀ ਉੱਥੇ,
ਅਪਡੇਟ ਹੁੰਦਾ। ਹਾਂ
ਨਵਾਂ ਕਾਰਡ ਬਣਾ ਦਿੰਦੇ ਆ ਵੀ ਕਿਤੇ ਉਈਓ ਤਾਂ ਨਹੀਂ ਲਈ ਜਾਂਦੇ ਇਹ
ਹਾਂ,
ਹਾਜ਼ਰੀ ਵੀ ਲਾਉਣੀ ਪੈਂਦੀ ਸਾਲ ਬਾਅਦ।
ਕਾਰਡ। ਹਰੇਕ ਵਾਰ ਨਵਾਂ ਕਾਰਡ, ਪਹਿਲਾਂ ਹੋਰ ਤਰ੍ਹਾਂ ਦਾ ਤਾਂ ਹੁਣ ਹੋਰ ਤਰ੍ਹਾਂ ਦਾ ਕਾਰਡ ਹੈ।
ਯਾਰ ਬੈਂਕ ਵਾਲਾ ਕੰਮ ਹੈ, ਜੇ ਤੂੰ ਬੈਂਕ ਮਾ ਨਾ ਜਾ ਉਹਨਾਂ ਨੇ ਖਾਤਾ ਤੇਰਾ ਬੰਦ ਕਰ ਦੇਣਾ। ਦੋ ਸਾਲ ਦੇਖ ਲੂੰਗੇ, ਸਾਲ ਦੇ ਦੋ ਡੇਢ ਸਾਲ ਦੇਖਦੇ ਆ।
ਉਹ ਕਰਾਇਆ ਅਪਲਾਈ ਕਰਾਇਆ
ਨਹੀਂ ਕਾਰਡ ਤਾਂ ਉਹਨਾਂ ਨੂੰ ਐਂ ਚਾਹੀਦਾ ਵੀ ਜੇ ਬੰਦਾ ਪੈਨਸ਼ਨ ਲੈ ਰਿਹਾ ਉਹਨਾਂ ਚਿਰ ਤਾਂ ਐਕਟੀਵੇਟ ਚਾਹੀਦਾ।
ਹੁਣ ਉਹਨਾਂ ਨੇ ਇੱਕ
ਹਾਂ
ਜਾਂ ਬੰਦੇ ਦੀ ਪੈਨਸ਼ਨ ਹੀ ਜਾ ਰਹੀ ਆ ਹੁਣ, ਉਹ ਹੋਰ ਕਿਹੜਾ ਡਾਕੂਮੈਂਟ ਚਾਹੀਦੇ ਉਹਨਾਂ ਨੂੰ।
ਇੱਕ ਹਾਂ ਇੱਕ ਯਾਰ ਹੈ ਤਾਂ ਕੁਛ ਨਹੀਂ, ਉਹਨਾਂ ਨੇ ਕੁਛ ਨਹੀਂ ਕਰਿਆ, ਸਾਈਨ ਕਰਵਾਏ।
ਉਹੀ ਗੱਲ ਆ, ਹੁਣ ਆਧਾਰ ਕਾਰਡ ਸਾਰਾ ਕੁਝ ਚੱਕਦਾ ਜਦ।
ਹੁਣ ਕੱਲ੍ਹ ਨੂੰ ਮੋਹਰ ਲਾ ਕੇ ਉੱਥੇ ਜਾ ਕੇ ਹਸਪੀਟਲ 'ਚ ਦੇਣਾ ਬਸ ਉਹ।
ਨਵਾਂ ਆ ਗਿਆ।
ਠੀਕ ਆ ਹੁਣ ਤਾਂ ਕੰਬਣੇ ਤੇ ਵੀ ਹਟ ਗਈ, ਜਿਹੜਾ ਕੰਬ ਕੰਬਦੀ ਸੀ, ਹੱਥ ਜੇ ਕੰਬਦੇ ਤੇ।
ਅੱਛਾ ਹੈ ਉੱਥੇ ਉਸ ਦੀ ਚ
ਹਾਂ ਕਰਾ ਲਿਆ ਉਹਨਾਂ ਨੇ ਸਾਰਾ ਕੁਝ, ਬੀਪੀ ਉਹਦਾ ਠੀਕ ਆ, ਸ਼ੂਗਰ ਸ਼ੂਗਰ ਉਹਦਾ ਠੀਕ ਆ, ਛਾ
ਮੈਂ ਗਿਆ ਉੱਥੇ ਪਾਈ ਵੀ ਦੇ ਅੰਦਰ ਵਰਦੀ ਪਾਈ ਵੀ ਉਹਨਾਂ ਨੇ ਆਪਣੀ।
ਉਹ ਹੋਰ ਬਿਮਾਰੀ ਨਹੀਂ ਕੋਈ ਵੀ ਹੈਗੀ ਉਹਨੂੰ, ਥੋੜਾ ਖੰਘ ਨਾਲ ਵਾਲੀ।
ਛਾਤੀ ਦੇ ਐਕਸਰੇ ਲਏ, ਛਾਤੀ ਦਾ ਐਕਸਰੇ ਕੋਈ ਕਾਲਾ
ਹਾਂ
ਸਾਡੇ ਬਾਬੇ ਦਾ ਵੀ ਐਂ ਹੋ ਗਿਆ ਵਾ।
ਨਹੀਂ, ਕੋਈ ਕੁਛ ਨਹੀਂ, ਸਾਫ ਐਨ
ਹਾਂ
ਸਾਡੇ ਬਾਬੇ ਨੂੰ ਖੰਘੇ, ਉਹਦੀ ਖੰਘੇ ਤੇ ਲੋਟ ਆਉਣਾ।
ਸਾਫ ਐਨ ਐਕਸਰੇ ਛਾਤੀ ਦੇ ਵੀ ਸਾਰਾ ਕੁਛ।
ਹਾਂ
ਉਹ ਬਲਗਮ ਹੋ ਗਈ, ਉਹ ਕਹਿੰਦੇ ਵੀ ਕੋਈ ਨਾ ਇਹ ਤਾਂ ਇੱਕ ਦੋ ਦਿਨ ਚ ਸਾਰਿਆਂ ਨੂੰ ਸੈੱਟ ਕਰ ਦੇਣੀ ਉਹਨੇ।
ਕਹਿੰਦੇ ਕਰਦਾ ਨਹੀਂ ਤੁਸੀਂ ਸੈੱਟ ਦਾ ਕੋਈ ਚੱਕਰ ਨਹੀਂ।
ਟੀ ਟੀਕੇ ਲਾਤੇ ਉਹਨਾਂ ਨੇ, ਠੀਕ ਆ ਜੱਦੀ ਉਹ ਜੱਦੀ ਠੀਕ ਆ, ਰੋਟੀ ਖਾਂਦੀ ਦੀ ਵੇਖੀ ਹੁਣ।
ਹਾਂ, ਦੇਖਿਆ ਫਿਰ ਤਾਂ ਤਿੰਨ ਦਿਨ ਮੰਨ ਲਾ ਐਂ ਕਰਦੇ।
ਉਹ ਨਹੀਂ ਸਾਲਾ ਚਾਹੇ ਨਿਆਣਾ ਚਾਹੇ ਸਿਆਣਾ ਬੰਦਾ ਆਪਣੇ ਸਰੀਰ 'ਤੇ ਦੁੱਖ ਝੱਲ ਲੂਗਾ, ਦੂਏ ਦਾ ਦੁੱਖ ਨਹੀਂ ਝੱਲ ਹੁੰਦਾ ਸਾਲਾ,
ਅੱਜੇ ਹੋਈ
ਦੂਰ। ਹਾਂ,
ਅੱਜੇ ਹੋਈ ਢਿੱਲੀ ਅੱਜ
ਹੈ ਕਿ ਨਹੀਂ? ਆਪਣੇ ਸਰੀਰ 'ਤੇ ਬੰਦਾ
ਸਵੇਰ ਨਾ
ਆਪਣਾ ਤਾਂ ਚੱਲ ਲੈਂਦਾ ਬੰਦਾ,
ਝੱਲ ਲੂਗਾ ਦੂਏ। ਹੁਣ ਰਾਤ ਦੀ ਕਹੀ ਜਾਂਦੀ ਹੈ ਮੈਨੂੰ ਕਿਆ ਹੋਇਆ ਤੁਸੀਂ ਪੈ ਜਾਓ,
ਦੋ ਤਿੰਨ ਦਿਨ ਦੀ ਢਿੱਲੀ ਆ, ਠੀਕ ਤੀ,
ਬਾਹਰ ਲਈ ਗਏ।
ਸਾਲਾ ਪੈ
ਦੋ
ਸਰੀਰ ਸਿਆ-
ਹੁੰਦਾ ਜਾਂ ਖੰਘ ਦੀ ਆ ਉਹ।
ਦੋ ਦਿਨ ਦੀ ਢਿੱਲੀ ਤੀ,
ਸਰੀਰ ਸਿਆਣਾ ਫਿਰ
ਹੋਰ ਕਹਿੰਦੀ ਕੁਝ ਨਹੀਂ
ਠੀਕ ਆ। ਕਹਿੰਦੀ ਖੰਗੇ ਆ, ਕਹਿੰਦੀ ਮੈਨੂੰ। ਮੈਂ ਚੱਲ ਕੋਈ
ਖੰਘ ਤਾਂ ਸਭ ਤੇ ਮਾੜੀ ਆ।
ਹੋਰ
ਹੈਂ, ਕਹਿੰਦੀ ਖੰਗੇ ਆ। ਹੁਣ ਰਾਤ ਜ਼ਿਆਦਾ ਡਾਊਨ ਹੋ ਗਈ। ਪਹਿਲਾਂ ਤਾਂ ਮੈਂ ਰਾਤੇ ਲੈ ਕੇ ਚੱਲਿਆ ਤਾ, ਫੇਰ ਮੈਂ ਕਿਹਾ ਠੀਕ ਆ, ਉਹ ਮਸ਼ੀਨ 'ਚ ਹੀ ਰੱਖੀ ਵੀ ਮੈਂ ਉਹ ਲਾਤੀ।
ਕਹਿੰਦੀ ਪੈ ਜਾਓ ਤੁਸੀਂ, ਕਹਿੰਦੀ ਮੈਨੂੰ ਕਿਆ ਹੋਇਆ, ਤੁਸੀਂ ਸੌ ਜਾਓ, ਕਹਿੰਦੀ ਮੈਨੂੰ ਕਿਆ ਹੋਇਆ ਪਿਆ, ਨੀਂਦ ਆਉਂਦੀ ਵਾਲੀ ਫੇਰ।
ਕਹਿੰਦੀ ਮੈਨੂੰ ਕਿਆ, ਕਹਿੰਦੀ ਸੌਂ ਜਾਓ ਤੁਸੀਂ, ਕਿਤੇ ਸਾਲੀ ਨੀਂਦ ਆਉਂਦੀ ਆ। ਸਵੇਰੇ ਸਾਜਰੇ ਲੈ ਗਿਆ ਫਿਰ ਮੈਂ
ਰਾਜੇ ਮੀਂਹ ਲੱਗ ਗਿਆ ਸਾਲਾ ਪੈਣ, ਹੋ
ਹੂੰ ਛੇ ਵਜੇ ਲੱਗ ਗਿਆ।
ਹਾਂ ਹਾਂ
ਅੱਜ ਰੇ ਮੀਂਹ ਪੈਣ ਲੱਗ ਗਿਆ।
ਛੇ ਵਜੇ ਮੈਂ ਲੈ ਗਿਆ। ਫਿਰ ਮੈਂ ਕਿਹਾ ਚੱਲ ਆ ਜਾ। ਉਹ ਕਹਿੰਦੇ ਵੀ ਚੌਵੀ ਘੰਟੇ 'ਚ ਕਹਿੰਦੇ ਤੁਹਾਡਾ ਤਾਂ ਕਾਰਡ ਨਹੀਂ। ਮੈਂ ਕਿਹਾ ਤੁਸੀਂ ਦਾਖਲ ਕਰੋ, ਕਾਰਡ ਕੂਡ ਬਾਅਦ ਚੋਂ ਦੇਖੂਗੇ।
ਬਕਾੜ ਕੂੜਾ ਸਾਡਾ ਬਣੇ ਚਾਹੇ ਨਾ ਬਣੇ, ਨਗਦ ਦੇ ਦੂੰਗੇ, ਠੀਕ ਨਹੀਂ ਗੱਲ?
ਹਾਂ, ਮੈਂ ਕਿਹਾ ਤੁਸੀਂ ਸਾਡਾ ਪੇਸ਼ੈਂਟ ਦਾਖਲ ਕਰੋ, ਜਿਹੜਾ ਬਣਿਆ ਬਿੱਲ
ਕਿਹੜੇ ਚ ਦਾਖਲ?
ਹਾਂ,
ਦੇਖੀ ਜਾਊਗੀ।
ਕਿਹੜੇ ਚ?
ਪਰਮਾਰ ਦੇ
ਬੇਬੇ ਦੇ ਉੱਪਰ ਤਾਂ ਕੁਝ ਨਹੀਂ।
ਹਾਂ,
ਹੈਂ, ਮੈਂ ਬਿੱਲ ਬੁੱਲ ਵਾਲਾ ਕੋਈ ਚੱਕਰ।
ਹਾਂ ਤਾਂ ਠੀਕ ਹੈ ਗੱਲ। ਉਹ ਅਸੀਂ ਮੰਨ ਇਹਨੇ ਪਰਸੋਂ ਜੋਰ ਲਾ ਲਿਆ, ਪਰਸੋਂ ਚੌਥੇ ਉਦਣ ਚਲੇ ਜਾਂਦੀ ਨਾ,
ਉਹਨੇ ਮੈਨੂੰ ਕਹਿ ਤਾ ਤਾਂ ਕਹਿੰਦਾ ਚੌਵੀ ਘੰਟੇ 'ਚ ਤੇਰਾ ਬਣ ਜਾਣਾ, ਕਹਿੰਦਾ ਤੂੰ ਦਾਖਲ ਕਰਾ ਜਾ। ਕਹਿੰਦਾ ਚੌਵੀ ਘੰਟੇ ਬਾਅਦ ਸਾਨੂੰ ਲਿਆ ਕੇ ਦੇ ਦੀ, ਸਾਈਨ ਹੋਣੇ। ਕਹਿੰਦਾ ਮੈਂ ਚੱਲ ਦੇਖ ਲੂੰਗੇ, ਜੇ ਬਣ ਗਿਆ ਠੀਕ ਆ।
ਮੰਨੀ ਨਹੀਂ ਹੈਗੀ ਉਹ। ਕਹਿੰਦੀ ਮੈਨੂੰ ਕੁਝ ਨਹੀਂ ਹੋਇਆ ਤਾਂ ਕਹਿੰਦੀ
ਮੈਂ ਤਾਂ ਪਰਸੋਂ ਦਾ ਜ਼ੋਰ ਲਾਉਂਦਾ। ਉਹ ਚੱਕਰ ਦੱਸਾਂ ਕਿਆ ਏ, ਉਹ ਡਰ ਗਈ ਜਦ ਬਾਪੂ ਢਿੱਲਾ ਹੋਇਆ ਦਾ, ਇਹ ਨਾਲ ਗਈ ਹੋਈ ਤੀ ਜਾਂ ਉਹਨੇ ਨਾਲੀਆਂ ਨੂਲੀਆਂ ਪਾਤੀਆਂ।
ਇਹ ਨਾਲੇ ਦੀ ਕਹਿੰਦੀ ਭਲਾ ਚੰਗਾ ਤਾਂ ਗਿਆ ਤਾਂ ਉਹਦੇ, ਕਹਿੰਦੀ ਉਹਨਾਂ ਨੇ ਮਾਰਤਾ ਉਹ ਉਹ ਗਿਆ ਵੀ ਭਲਾ ਚੰਗਾ ਗੱਡੀ 'ਤੇ ਬੈਠ ਕੇ ਗਿਆ ਤਾਂ, ਕਹਿੰਦੀ ਉਹਨਾਂ ਨੇ ਤਾਂ ਮਾਰਤਾ।
ਗਿਆ ਵੀ ਭਾਈ ਭਲਾ ਚੱਗੀ ਦਾ ਉਹ।
ਹੋਰ ਕਹ ਚਲ ਮੇਰਾ ਨੰਬਰ ਲਾ ਦੇਵੇ ਕਹਿੰਦੀ
ਹਾਂ, ਕਹਿੰਦੀ ਮੈਂ ਨਹੀਂ ਜਾਣਾ ਹੈਗਾ,
ਉਹੀ ਚੀਜ਼ ਦਿਮਾਗ 'ਚ
ਉਹ ਮੈਂ ਕੁਛ ਨਹੀਂ ਹੁੰਦਾ ਹੈਗਾ,
ਕਹਿੰਦੀ ਮੈਨੂੰ ਕੁਝ ਨਹੀਂ ਹੋਇਆ ਪਿਆ ਹੈਗਾ।
ਉਹੀ ਦਿਮਾਗ 'ਚ ਬਹਿ ਗਈ ਚੀਜ਼ ਨਾ।
ਡਰ ਬੈਠਿਆ।
ਹਾਂ,
ਬੰਦੇ ਨੂੰ ਹੋ ਜਾਂਦਾ ਏ।
ਹੂੰ।
ਮੈਂ ਨਹੀਂ ਤੈਨੂੰ ਮਾਰਨ ਦਿੰਦਾ, ਟੈਨਸ਼ਨ ਨਾ ਲੈ,
ਅਰ ਗਿਆ ਵੀ ਭਲਾ ਚੰਗਾ ਤਾਂ ਬਾਈ ਬਾਲ, ਬਾਕੀ ਜਿੰਨੀ ਕਹਿੰਦੇ ਲਿਖੀ ਵੀ ਨਹੀਂ ਉਹ ਭੁਗਤਣੀ ਹੈ,
ਬਹਾਨਾ ਬਣ ਜਾਂਦਾ।
ਉਨੀ ਹੋ।
ਹੈ ਕਿ ਨਹੀਂ?
ਹੂੰ
ਐਨ ਠੀਕ ਗਿਆ ਗੱਡੀ ਮੈਂ ਐਨ ਤੁਰ ਕੇ ਬੈਠਿਆ।
ਚੱਕ ਹੀ ਤਾਰਿਆ ਸ਼ਾਮ ਨੂੰ,
ਉਹ ਗੱਲ ਹੋਇਆ, ਪਤਾ ਨਹੀਂ ਲੱਗਦਾ
ਉਹੀ ਗੱਲ ਹੈ। ਹੁਣ ਸਾਲਾ ਸਰੀਰ ਦਾ ਕਿਆ ਪਤਾ ਅੰਦਰ ਕਿਆ ਹੈ, ਕੁਝ ਨਹੀਂ ਪਤਾ ਹੈਗਾ ਸਰੀਰ 'ਚ ਆਪਣੇ 'ਚ ਕਿਆ ਨਹੀਂ ਹੈ ਕਿਆ ਨਹੀਂ ਹੈ,
ਸ਼ਾਮ ਨੂੰ ਚੱਲਿਆ ਚੱਕ ਕੇ ਤਾਰਿਆ।
ਇਹਦੇ ਵਿੱਚ ਹੈ ਕਿਆ, ਕੁਝ ਵੀ ਨਹੀਂ।
ਕੁਝ ਵੀ ਨਹੀਂ ਹੈਗਾ।
ਹੂੰ
ਇਹਦਾ ਧੱਕਾ ਕਰਦੇ ਆਪਾਂ।
ਧੱਕਾ ਤਾਂ ਕਰਦੀ ਹੈ, ਧੱਕਾ ਨਜਾਇਜ਼ ਕਰਦੇ ਆ।
ਹੂੰ, ਨਜਾਇਜ਼ ਉਹ ਵੀ।
ਮੈਂ ਮੈਂ ਸਾਨੂੰ ਕਹਿਣਾ ਖਾ ਲੂ ਮੈਂ ਜਾਂ ਖਾਣ ਲੱਗਦੇ ਕੋਈ ਦੇਖ ਦੇਖ ਪਿੱਛੇ ਆਪਾਂ
ਹੁਣ ਭੂਆ ਭੂਆ ਛੱਡੀ ਹੋਈ ਉੱਥੇ, ਹੁਣ ਸ਼ਾਮ ਨੂੰ ਜਾਊ।
ਹੂੰ ਮੈਂ ਭੂਆ ਹੀ ਮਿਲੀ ਸੀ, ਬੈਠੀ ਸੀ
ਵੀ ਸਰੀਰ ਨੂੰ ਨਾ ਠੀਕ ਬੈਠਣਾ ਗਲਤ ਬੈਠਣਾ
ਸਰੀਰ ਦਾ ਵੀ ਸਬਰ ਕਰਨਾ ਚਾਹੀਦਾ,
ਉੱਥੇ। ਮੈਂ ਰਿਪੋਰਟ ਲੈਣ ਗਿਆ ਗਾ, ਭੂਆ ਬੈਠੀ।
ਹੈ।
ਮੈਂ ਤੁਸੀਂ ਬੈਠੇ ਜੀ?
ਸਰੀਰ ਦੇ ਵੀ ਸਬਰ ਕਰਨਾ ਚਾਹੀਦਾ ਵੀ ਕਿਆ ਕੁਝ ਪਚਦਾ
ਹਾਂ,
ਕਹਿੰਦੀ ਬੀਬੀ ਦਾਖਲਾ ਉਹਦੇ ਕਿ ਮੈਂ ਬੀਬੀ ਦੇ ਕੀ ਬੀਬੀ ਦੇ ਵਰਦੀ
ਪੀਂਦਾ
ਹੋਰ ਤਾਂ ਯਾਰ ਜਿਹੜਾ ਕਾਲਾ ਕੋਕ
ਪਾਈ ਵੀ
ਬੀਬੀ ਆਈਸੀਯੂ 'ਚ ਬੈਠ,
ਪੀਂਦਾ ਤੇਜ਼ਾਬ ਆ ਮੇਰਾ।
ਪੰਜਾਬ ਦਿਖਦਾ ਹੀ ਆ ਉਹ
ਆਈਸੀਯੂ ਦੀ ਪਰਾਂ ਤੀ ਜਿੱਥੇ ਟੈਸਟ ਹੁੰਦੇ ਆ।
ਉਹ ਵਰਦੀ ਪਾਈ ਹੋਈ ਆਈਸੀਯੂ 'ਚ ਲੈ ਕੇ
ਸਾਡੇ ਨੂੰ ਤਾਂ
ਉਹ ਆ ਹੀ ਤਾਂ ਬੜਾ
ਜਾਣੀ ਉਹਨਾਂ ਨੇ ਜਦ।
ਹਾਂ, ਉਹਦੇ ਵਰਦੀ ਪਾਈ ਵੀ ਮੈਂ ਦੇਖੀ ਦੂਰ ਤੇ।
ਅੱਛਾ, ਉਹ
ਮੈਂ ਚੱਲ ਫਿਰ ਮੈਂ ਤੈਨੂੰ ਫੋਨ ਕਰਿਆ, ਤੂੰ ਚੱਕਿਆ ਨਹੀਂ।
ਬੰਦ ਕਰਿਆ ਪਿਆ।
ਮੈਂ ਕਿਹਾ ਫਿਰ ਉਹ ਕਹਿੰਦੀ ਕਾਰਡ ਬਣਾਉਣ ਗਿਆ ਵਾ। ਮੈਂ ਚੱਲ ਠੀਕ ਆ।
ਮੈਂ ਉੱਧਰ ਗਿਆ ਪਹਿਲਾਂ
ਫਿਰ ਮੈਂ ਵੀ ਆਪਣਾ ਦਵਾਈ ਦੂਈ ਦਵਾਈ ਲੰਘਿਆ ਆਇਆ।
ਸਵੇਰ ਦਾ ਵਜੇ ਇਹੀ ਕੰਮ ਪਰ ਅੱਜ।
ਸਵੇਰ ਦਾ, ਮੈਂ ਕਾਰਡ ਜਿਹਾ ਅਪਲਾਈ ਕਰਾਉਂਦਾ ਫਿਰਦਾ ਏ। ਪਹਿਲਾਂ ਸਾਈਡ ਹੀ ਨਹੀਂ ਖੁੱਲੀ ਹੈਗੀ।
ਕਹਿੰਦਾ ਠੀਕ ਆ, ਕੋਈ ਨਹੀਂ, ਹੋ ਜਾਂਦਾ।
ਹੂੰ ਦੋ ਕੁ ਵਜੇ ਤੇ ਸਾਈਡ ਖੁੱਲੀ ਹੈ ਦੋ ਢਾਈ ਵਜੇ।
ਸਾਈਡ ਵੀ ਥੋੜੀ ਦੁਪਹਿਰੇ ਦੂਰ ਤੇ ਬਾਅਦੇ ਖੁੱਲਦੀ ਹੈ ਇਹ ਸਾਈਡ ਕੋ ਦੋ ਵਜੇ ਤੇ ਦੋ ਢਾਈ ਵਜੇ ਤੇ ਬਾਅਦੇ ਖੁੱਲਦੀ ਹੈ। ਸਵੇਰੇ ਸਵੇਰੇ ਠੇ ਜਾਏ ਹੋਰੇ ਕੰਮ ਕਰਦੇ ਫਿਰੀ ਜਾਂਦੇ ਇਹ।
ਨਾ ਇਹ ਤਾਂ ਉਹਨਾਂ ਨੇ ਮੈਨੂੰ ਕਹਿਤਾ ਤਾਂ ਪਰਮਾਰ ਨੇ, ਕਹਿੰਦਾ ਵੀ ਚੌਵੀ ਘੰਟੇ ਦੇ ਵਿੱਚ ਵਿੱਚ, ਕਹਿੰਦਾ ਕੋਈ ਗੱਲ ਨਹੀਂ ਤੂੰ ਲਿਆ ਕਾਰਡ, ਕਹਿੰਦਾ ਮੈਂ ਬੈਠਾ, ਕਹਿੰਦਾ ਕਰ ਦੇਣਾ ਆਪੇ।
ਹਾਂ,
ਮੈਂ
ਮੈਂ ਤਾਂ ਇਹਨੂੰ ਕਹਿ ਤਾ ਮੈਂ ਕਾਰਡ ਦਾ ਖੜਾ ਛੱਡ ਮਾਰ ਨੂੰ, ਮੈਂ ਰਹਿਣ ਦੇ ਕਾਰਡ ਕੂੜ ਨੂੰ, ਸਾਲਾ ਬਣ ਗਿਆ ਬਣ ਗਿਆ, ਮੈਂ ਤੂੰ ਉਹ
ਮੈਂ ਜੇ ਕਾਰਡ ਦਾ ਮੈਂ ਚੱਲ ਗਿਆ ਠੀਕ ਆ। ਕਹਿੰਦਾ ਚੌਵੀ ਘੰਟੇ ਦਾ ਹੁੰਦਾ, ਕਹਿੰਦਾ ਨਹੀਂ ਤੇ ਬਾਅਦ ਤੈਨੂੰ ਕੈਸ਼ ਦੇਣਾ ਪੈਣਾ
ਉਹ ਨਹੀਂ ਚਾਚੇ,
ਕਰਾ।
ਦਵਾਈ ਦਾ ਵੀ ਕਾਰਡ ਦੁਆਰੇ, ਕਹਿੰਦਾ ਫਿਰ ਅਪਲਾਈ ਕਰਕੇ ਆਪਾਂ ਜਿੰਨਾ ਤੇਰਾ ਬਣਿਆ ਚੌਵੀ ਘੰਟੇ 'ਚ ਉਹ ਬਿੱਲ ਪੇ ਕਰਕੇ ਤੇਰਾ ਕਾਰਡ ਇੰਨੇ ਨੂੰ ਬਣ ਜਾਣਾ, ਕਹਿੰਦਾ ਫਿਰ ਦੁਬਾਰੇ ਐਡਮਿਟ ਦੁਬਾਰੇ ਕਾਰਡ ਦੇ ਕਰ ਦੂੰਗੇ।
ਪਤਾ ਕਿਆ, ਇਹ ਚੀਜ਼ ਤਾਂ ਚਾਹੀਦੀ ਆ।
ਮੈਂ ਕੋਈ ਗੱਲ ਨਹੀਂ ਤੁਸੀਂ ਕਰੋ ਜਿੱਦਾਂ ਕਰਨਾ, ਮੈਂ ਕਿਹਾ ਚੱਲਣ ਦੋ।
ਉਹ ਚੱਲ ਉਹ ਤਾਂ ਹੋਈ ਜਾਂਦਾ, ਬਟ ਬੰਦਾ ਠੀਕ ਚਾਹੀਦਾ।
ਗੰਨੇ ਗੁੰਨੇ ਤਾਂ ਨਹੀਂ ਗਿਰੇ?
ਗੰਨੇ ਨਹੀਂ ਗਿਰੇ ਹੈਗੇ, ਮੀਂਹ ਮੰਡ ਮਾ ਤਾਂ ਹੈ ਨਹੀਂ ਹੈ।
ਬਿੰਦਰ ਕਹਿੰਦਾ ਮੇਰਾ ਗਿਰ ਗਿਆ।
ਉਹਦਾ ਤਾਂ ਪਹਿਲਾਂ ਵੀ ਗਿਰਿਆ ਬਾਈ ਤਾਂ
ਬਿੰਦਰ ਕਹਿੰਦਾ ਮੇਰੇ ਵਾਲਾ ਗੰਨਾ ਗਿਰ ਗਿਆ।
ਬਿੰਦਰ ਦਾ ਗਿਰਿਆ ਗੰਨਾ, ਧਾਨਾ ਕਿੰਨੀ ਪੱਪੀ ਦੇ ਕਿੰਨੀ ਦੀ ਇਹਦੇ
ਮੇਰੇ ਧਾਨ ਗਿਰੇ ਚਾਰ ਸੌ ਅਠਾਹਠ
ਗੰਨਾ ਵੀ ਤਕੜਾ ਸਾਰੀ ਉਹ
ਚਾਰ ਸੌ ਟਾਟ ਏਡੀ ਹੋ ਗਈ,
ਖਾਸੀ ਹੋ ਗਈ।
ਸਬਜ਼ੀਆਂ
ਖਾਸੀ ਹੋ ਗਈ ਸਹੀ।
ਤੇਰੇ ਕਾਤੇ ਹਵਾ ਪੈ ਗਈ,
ਖਾਸੀਆਂ ਜਿਕਣਾ ਫਾਂਟਾਂ ਹੀ ਧਰ ਲੇਗੀ।
ਹਵਾ ਕਹਿ ਜਿੱਥੇ ਭਈਆ ਲਿਖਿਆ ਤਾਂ ਕੱਲ ਸਪਰੇਅ ਕਰਨ,
ਉਹ ਉੱਥੇ ਤੇ ਹਵਾ ਵੜ ਗਈ।
ਉੱਥੇ ਨੂੰ ਹਵਾ ਵੜ ਗਈ।
ਉਹ ਤਾਂ ਕੁਲਦੀਪ ਵਾਲਾ ਗੰਨਾ ਗਿਰ ਗਿਆ ਪਰਲਾ,
ਆਪਣੇ ਆਪਣੇ
ਉਹ ਜਿਹੜੀ ਜ਼ਿਆਦਾ
ਆਪਣੇ ਨਹੀਂ ਹਿੱਲਿਆ ਹੈਗਾ।
ਠੀਕ ਆ।
ਨਾ ਜ਼ਿਆਦਾ ਤੀ ਪੱਕੀ ਉਹ ਗਿਰੀ ਆ।
ਹਾਂ
ਪੰਮੇ ਵਾਲੀ ਜੀਰੀ ਵੀ
ਪੱਕੀ ਵੀ
ਮੀਂਹ
ਤਕੜੀ ਆ ਸਾਡੇ।
ਬਹੁਤ ਤਗੜੀ ਆ ਉੱਥੇ।
ਨਹੀਂ ਪੰਜ ਪਤਾ।
ਉਹਦਾ ਭਾਰੇ ਵਜਨ ਦੀ ਵੀ ਫਿਰ।
ਛਿੱਟਾ ਵੀ ਜ਼ਿਆਦਾ।
ਹੈ ਨਹੀਂ।
ਹਾਂ ਉੱਥੇ ਸੁੱਕਾ ਪਿਆ ਥੜਾ ਇਹ ਨਾ, ਚੂਬੜੀਆਂ ਜੇ ਮਾੜੀਆਂ ਚੂਬੜੀ ਖੜੀ ਦੀ ਬਸ
ਨਦੀ ਬਹੁਤ ਆਈ ਵੀ ਤੀ ਆਹ ਆ ਮੈਂ ਹੁਣ ਆਇਆ ਜਦ ਨਦੀ ਬਹੁਤ ਆਈ ਵੀ ਆ।
ਹਾਂ, ਨਦੀ ਬਹੁਤ ਆਈ, ਸਵੇਰੇ ਹੈ ਨਹੀਂ ਸੀ। ਜਦ ਮੈਂ ਸਵੇਰੇ ਲੰਘਿਆ, ਮੈਂ ਤੇਰਾ
ਚੜੀ ਵੀ ਪੂਰੀ।
ਹਾਂ,
ਅੱਛਾ ਜੀ।
ਮੈਂ ਦਸ ਕੁ ਵਜੇ ਗਿਆ
ਪੂਰੀ ਚੜ੍ਹਦੀ
ਹਾਂ
ਹੈ ਬਾਈ, ਮੈਂ ਗਿਆਰਾਂ ਕੁ ਵਜੇ ਗਿਆ ਤਾਂ ਮਾੜਾ ਮਾੜਾ
ਹਾਂ
ਆ ਨਹੀਂ ਹੈਗੀ,
ਪਾਣੀ ਤਾਂ, ਜਦ ਮੈਂ ਮੁੜ ਕੇ ਆਇਆ ਸਾਢੇ ਬਾਰਾਂ ਵਜੇ ਐਂ ਵੱਧ ਹੀ ਜਾਵੇ।
ਹਾਂ
ਆ ਨਹੀਂ ਹੈਗੀ ਇੱਧਰਲੀ।
ਇਹ ਜਿਹਾ ਹੈਗਾ ਤਾਂ ਹੁਣ ਇਹ ਘੱਟ
ਉਹ ਆ ਤਾਂ ਸਵੇਰੋਂ ਸਾਢੇ ਚਾਰ
ਗੱਗਾ
ਆਈ,
ਵਜੇ
ਕਿੱਥੇ ਨੂੰ ਗਿਆ ਹੁਣ?
ਇਹ ਚ ਘੱਟ ਆ।
ਸਾਢੇ ਚਾਰ ਵਜੇ ਮੈਂ ਉੱਠਿਆ ਡੰਗਰਾਂ ਕਿੰਨੀ ਨੂੰ,
ਯਾਰ
ਮੌਸਮ ਸਾਫ਼ ਤਾਂ।
ਬੱਦਲ ਵੀ ਤਾਂ ਮਾੜਾ ਮਾੜਾ ਮੈਂ ਤਾਰੇ
ਮੌਸਮ ਚੇਂਜ ਕਰ
ਲਸਕ ਦਾ
ਵੀ ਥੇ,
ਲਿਆ
ਹਾਂ,
ਸਾਰੇ ਦਿਨ
ਲਸਕ ਦਾ
ਉਹਦੇ ਬਾਅਦ ਜਦੇ ਸੜਾ ਆ ਗਿਆ।
ਗਏ ਹੋਏ।
ਮੈਨੂੰ ਆਉਂਦਾ ਤਾਂ
ਲਸਕ ਦਾ ਇੱਧਰ ਨੂੰ
ਪੰਜ ਵਜੇ ਲਸਕਣ ਲੱਗਿਆ ਇੱਥੇ ਜਿਹਦੇ ਬਹੁਤ ਲਸਕਿਆ ਫਿਰ
ਹਾਂ ਜਦੇ ਆ ਗਿਆ।
ਬਹੁਤ ਲਸਕਦਾ ਦਾ
ਛੇ ਵਜੇ ਪੈਣ ਲੱਗਿਆ।
ਜਦੇ ਆ ਗਿਆ ਛੇ
ਗਰਜਿਆ ਵੀ ਬਹੁਤ ਆ।
ਹੋਰ
ਛੇ ਦਾ ਵੱਜਣ ਨਹੀਂ ਦਿੱਤੇ ਫਿਰ।
ਹਾਂ, ਛੇ ਵਜੇ ਉਤਰਿਆ ਪੂਰੇ।
ਹਾਂ
ਹਾਂ
ਹਾਂ ਨੀਂਦਰ ਹੈ ਦੇਖੀ
ਕਿਹਦਾ ਗੱਗੇ ਦਾ ਨਹੀਂ
ਹੂੰ
ਭਾਈ, ਕੋਈ ਪਤਾ ਲੱਗਦਾ ਹੈਗਾ।
ਹੂੰ।
ਆ ਹੁਣ ਕਰਦਾ ਖਰਾਬ ਇਹ
ਗੱਲ ਉਹ ਆ, ਅਹ ਗਰਮੀ ਵੀ ਗੱਲ ਬਹੁਤ,
ਆਪ ਪਤਾ ਕਿਆ ਕਰਦਾ ਹੁੰਦਾ ਤਾਂ
ਗਰਮੀ ਤਾਂ ਇਹਦੀ,
ਹਾਂ ਗਰਮੀ ਦੱਸਦੀ ਤੀ ਗੱਲ।
ਮੌਸਮ ਵੀ ਖਰਾਬ ਕਰਦਾ। ਆਪ ਵੀ ਪੁੱਛ ਲੈ, ਊਂ ਉਦੋਂ ਤਾਂ ਗਲਾ ਦੁਖੇ, ਚੱਲ ਕੋਈ ਨਹੀਂ, ਗਲਾ ਠੰਡੇ ਦਾ ਪੀਏ ਲੈਂਦਾ ਔਖਾ ਸੌਖਾ,
ਤਾਂ ਹੀ ਮੈਂ ਕਹਿੰਦਾ
ਔਖਾ ਸੌਖਾ ਹੈ, ਦੇਖ ਤਾਂ ਸਹੀ, ਇਹ ਤਾਂ ਸਹੀ ਔਖਾ ਸੌਖਾ
ਪਕੌੜੀਆਂ ਵੀ ਖਾ ਲੈਂਦਾ, ਚੱਲ ਕੋਈ ਨਹੀਂ, ਚੱਲ ਦੋ ਕੁ
ਆੜ ਵੀ ਹੁੰਦਾ ਥੋੜਾ
ਕਰਦਾ।
ਕਹਿੰਦਾ, ਚੱਲ ਦੋ ਕੁ ਪਕੌੜੀਆਂ ਵੀ ਖਾ ਲੈਂਦਾ ਮੈਂ। ਊਂ ਕਹਿੰਦਾ ਸਰੀਰ ਗੱਲ ਧੱਕਾ ਨਹੀਂ ਕਰਨਾ ਚਾਹੀਦਾ।
ਧੱਕਾ ਕਰਦੇ, ਮੈਂ ਤੈਨੂੰ ਉਹੀ ਕਹਿੰਦਾ ਪਰ ਧੱਕਾ ਕਰਦੇ ਆ ਸਰੀਰ ਨਾਲ।
ਇਹ ਕੀ ਕਰਿਆ? ਰੋਕੋ ਇਹਨੂੰ, ਧੱਕੇ ਰੋਕੋ।
ਰੁਕਦਾ ਉਹੀ ਤਾਂ ਗੱਲ ਹੈ ਸਾਲਾ, ਰੁਕਦਾ ਨਹੀਂ ਹੈਗਾ ਕੰਮ।
ਜੀਭ ਨਹੀਂ ਨਾ ਰੁਕਦੀ, ਜੀਭ ਨਹੀਂ ਰੁਕਦੀ।
ਜੀਭ ਨਹੀਂ ਨਾ ਰੁਕਦੀ।
ਸਵਾਦ ਨੇ ਸਵਾਦ ਨੇ ਪੱਟਦੇ, ਸਵਾਦ ਨੇ, ਹਾਂ ਸਵਾਦ ਨੇ ਪੱਟੇ ਹੋਏ ਆ।
ਸਵਾਦ ਨਾਲ ਭੜਤੇ ਗੱਲ ਤਾਂ ਠੀਕ ਹੈ, ਤਲੀ ਵੀ ਚੀਜ਼ ਉਹ ਵੀ ਖਰਾਬ ਹੈ।
ਦੇਖਦੇ ਨਹੀਂ ਤਲੀ ਹੋਈ ਨਹੀਂ ਦੇਖਣੀ, ਮਿੱਠੀ ਨਹੀਂ ਦੇਖਣੀ, ਸਵਾਦ ਨੇ ਪੱਟਦੇ ਬਸ।
ਚੱਲ ਹੋਇਆ ਕਦੇ
ਹੁਣ
ਹਾਂ
ਕਦਾਈ ਖਾ ਲਿਆ ਪੀ ਲਿਆ।
ਕਹਿੰਦਾ ਹੁਣ ਬਿਨਾਂ ਚੋਪੜੀ ਤੇ ਖਾਂਦਾ ਹੈ, ਹੁਣ ਸਰੀਰ ਨੂੰ ਪਤਾ ਵੀ ਤਕਲੀਫ ਹੈ ਤਾਂ ਖਾਂਦਾ ਹੈ।
ਹਾਂ ਹਾਂ,
ਜਿੱਧਰ ਹੋਊਗਾ ਠੀਕ ਹੈ, ਫਿਰ ਉਹੀ ਟਾੜੇ 'ਤੇ ਚੱਲ ਪੈਣਾ। ਹੁਣ ਕਹਿੰਦੇ ਕੀ ਨਾ ਪਾਇਓ ਰੋਟੀ ਨਾ ਚੋਪੜੇ, ਸੁੱਕੀ ਲਿਆਇਓ, ਸੁੱਕੀ ਸਬਜ਼ੀ ਦਿਓ, ਤਰੀ ਨਾ ਕਰਿਓ ਜ਼ਿਆਦਾਤਰ ਕੋਈ।
ਚਾਟ ਉਹੀ ਲੱਗੀ ਹੋਈ ਜਿਹੜੀ
ਕੌਣ ਕਹਿੰਦਾ?
ਮੈਂ ਕਹਿੰਦਾ ਇਹ ਕੀ ਕਹਿੰਦਾ, ਮੈਂ ਕਿਆ ਕਹਿੰਦਾ,
ਅੱਛਾ,
ਅਜੇ ਲੱਸੀ ਵੀ ਮਸੀ ਬੰਦ ਕਰਾਈ ਅੱਜ ਵੀਰ ਕਹਿੰਦਾ।
ਹਰੇਕ ਕਹਿੰਦਾ
ਬਾਈ।
ਸਿਆਲ ਚ ਤਾਂ ਲੱਸੀ ਪੀ ਜਾਂਦਾ ਤੂੰ ਰਾਤ ਨੂੰ
ਹਸਪੀਟਲਾਂ 'ਚ ਜਾ ਕੇ ਪਤਾ ਲੱਗਦਾ ਏ ਮੌਸਮ ਚੇਂਜ ਹੁੰਦਾ
ਲੱਸੀ ਦਾ
ਮੌਸਮ ਦਾ ਫਰਕ ਹੈ।
ਮੌਸਮ ਵੀ ਚੇਂਜ ਹੁੰਦਾ ਬਾਈ, ਭੀੜ ਹੈ ਕੁਛ।
ਹੋਰ
ਬਾਈ, ਧੱਕਾ ਪੈਂਦਾ ਏ
ਹਸਪਤਾਲਾਂ ਚ।
ਹੂੰ
ਬਹੁਤ ਬਾਈ, ਦੁਨੀਆ ਦੁਖੀ ਤੇ ਦੁਖੀ ਬੈਠੀ ਆ।
ਯਾਰ ਬੜੇ ਹਸਪਤਾਲ ਹਸਪਤਾਲ ਮੈਂ ਤਾਂ ਹੁਣ ਛੋਟੇ ਡਾਕਟਰਾਂ ਬਾਰੇ ਅੰਤ ਹੈਗਾ।
ਸਹੀ ਗੱਲ,
ਹੂੰ
ਕਿਸੇ ਦੇ ਗਲੂਕੋਜ਼ ਲਾਈ ਬੈਠਾ ਕੋਈ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ। ਥੜੀ ਹੈ ਖੰਘ ਹੈ ਜਾਂ ਖੰਘ ਹੈ ਬੁਖਾਰ,
ਇਹੀ ਤਾਂ ਮੇਨ ਆ ਸਾਲਾ, ਸਾਰਾ
ਮੌਸਮ ਬਗੜਦਾ
ਬਸ ਮੌਸਮ ਨਾਲ ਮਿਲਾ ਦੇ ਹੱਥ ਕਰਕੇ ਹੁਣ।
ਸਰੀਰ ਖਿੱਚਦੀ ਇੱਕ ਵਾਰ ਖੰਘ।
ਖੰਘ ਸਾਰਾ ਕੁਝ ਹਲਾਉਂਦੀ ਬਾਈ।
ਹਾਂ,
ਹੋਰ
ਜੇ ਖੰਘ ਸਿਆਣੇ ਬੰਦੇ ਨੂੰ ਛਿੜ ਜਵੇ ਫੇਰ ਬਹੁਤ ਔਖਾ।
ਫੇਰ ਲੋਟੇ ਨਹੀਂ ਆਉਣੀ
ਰਾਤ
ਉਹ ਤਾਂ ਇਹ
ਬਈ,
ਰਾਤ
ਉਹ ਹੈ।
ਇਹ ਨਹੀਂ ਲੋਟ ਆਉਂਦੀ,
ਰਾਤ ਪੂਰੀ ਐਨ ਖੰਘ ਹੋਈ ਉਹਨੂੰ ਆ ਜਦੇ ਕਿ ਨਹੀਂ ਨਹੀਂ ਠੀਕ ਆ।
ਖੰਘ ਛੇੜਨੀ ਬਹੁਤ ਮਾੜੀ ਆ, ਊਂ ਜ਼ੁਕਾਮ ਚੱਲੀ ਜਾਂਦਾ।
ਇਹ ਨਹੀਂ ਲੋਟ ਆਉਂਦੀ।
ਹਾਂ ਕਾਹਦੀ ਗੱਲ ਉੱਠਣ ਲੱਗੀ?
ਹੂੰ
ਹਾਂ
ਹਾਂ ਜੀ, ਤੇਰੇ ਬਾਪੂ ਨੂੰ ਕਾਹਦਾ ਪੈਨਸ਼ਨ ਹੋਇਆ? ਮੈਂ ਆਇਆ ਘਰਾਂ।
ਮੈਨੂੰ ਨਹੀਂ ਪਤਾ, ਪਾਕਿਸਤਾਨ ਦੀ ਵੀ ਜੰਗ ਲੜਿਆ ਆ ਉਹ, ਦੋ ਜੰਗਾਂ ਪਾਕਿਸਤਾਨ ਦੀ ਲੜੀਆਂ ਉਹਨੇ।
ਹਾਂ ਆ ਦੋਏ ਜੰਗਾਂ ਲੜੀਆਂ, ਤਿਹੱਤਰ ਦੀ ਪੈਂਹਠ ਦੀ ਵੀ।
ਹਾਂ,
ਹਾਂ ਫਿਰ ਇੱਕ ਇਹਦੇ ਨਾਲ ਲੱਗੀ ਤੀ ਬੰਗਲਾਦੇਸ਼ ਦੀ,
ਹਾਂ
ਉਹ ਤਾਂ ਪਾਕਿਸਤਾਨ ਵਾਲੀ ਹੋਤੀ ਉਹ।
ਉੱਥੇ ਵੀ ਉਹ ਉਹੀ ਉਹੀ ਤੀ ਫਿਰ
ਉਹੀ ਉਹੀ ਫਿਰ।
ਹਾਂ,
ਉਹ।
ਹਾਂ ਚੀਨ ਵਾਲੀ, ਹਾਂ ਚੀਨ ਵਾਲੀ ਸੀ।
ਇੱਕ ਚੀਨ ਕਾ ਲੱਗੀ ਤੀ ਪਹਿਲਾਂ ਬਾਹਟ ਵਿੱਚ,
ਮੈਂ ਕਹਿੰਦਾ ਚੀਨ ਵਾਲੀ ਵੀ ਭਾਈ ਲੜਿਆ ਇਹ, ਤਿੰਨੇ ਲੜਦੇ ਆ ਇਹ।
ਫਿਰ ਤੈਨੇ ਲੜ ਲਿਆ।
ਬਾਈ ਉਨੱਤੀ ਦਾ ਜਨਮ ਤਾਂ,
ਉਨੱਤੀ ਸਾਲ ਨੌਕਰੀ ਕਰਕੇ ਆਇਆ
ਅੱਛਾ।
ਉਨੱਤੀ ਦਾ ਜਨਮ ਤਾਂ ਬਾਪੂ ਦਾ,
ਅਸੀਂ, ਸੋਲਾਂ ਸਾਲ ਦਾ ਨਹੀਂ ਹੈਗਾ ਵੀ ਸੋਲਾਂ ਸਾਲ ਬਾਅਦ ਪੈਨਸ਼ਨ ਲੈ ਕੇ ਆ ਗਿਆ।
ਹੂੰ
ਉੱਨੀ ਸੌ ਉਨੱਤੀ ਦਾ ਜਨਮ ਹੈ,
ਉਨੱਤੀ ਸਾਲ ਬਾਅਦ ਪੈਨਸ਼ਨ ਆਇਆ ਇਹ।
ਅੱਛਾ,
ਉੱਨੀ ਸੌ ਉਨੱਤੀ ਦਾ ਜਨਮ ਤਾਂ।
ਹਾਂ ਉਨੱਤੀ ਸਾਲ ਨਹੀਂ ਨਾ ਨੌਕਰੀ ਕਰੀ ਹੈ।
ਠੀਕ ਆ।
ਇਹ ਨਹੀਂ ਪਤਾ ਵੀ ਕਿਹੜੇ ਸੰਨ ਚ ਪੈਨਸ਼ਨ ਆਇਆ।
ਮੈਨੂੰ ਇਹ ਨਹੀਂ, ਅਜੇ ਤਾਂ ਛੋਟੇ ਛੋਟੇ ਤਿਆਰ, ਮੈਨੂੰ ਤਾਂ ਐਂ ਪਤਾ ਵੀ ਸੌ ਰੁਪਏ ਪਿਲਸਣ ਆਇਆ ਤਾਂ ਇਹ ਛੋਟਾ ਜਿਹਾ ਤਾਂ ਮੈਂ ਜਦ ਪਿਲਸਣ ਆ ਗਿਆ ਇਹ।
ਅੱਛਾ ਅੱਛਾ ਅੱਛਾ।
ਅੱਜ ਕਿੰਨੀ ਆ?
ਕਿਆ
ਅੱਜ ਕਿੰਨੇ ਪਹੁੰਚ ਗਈ ਪੈਨਸ਼ਨ?
ਨਾ ਫਿਰ ਇਹ ਫਿਰ ਇਕਹੱਤਰ
ਅੱਜ ਨਹੀਂ ਦੱਸਣੀ ਹੈਗੀ,
ਆਹ ਉਹਦਾ ਫਿਰ
ਤੇ
ਹੁਣ
ਵਧੀਆ ਜਾਂਦੀ, ਉਹ ਤਾਂ ਵਧੀਆ
ਇਕਹੱਤਰ ਵਾਲੀ ਲੜਾਈ
ਤਾਂ ਬੇਬੇ ਦੀ ਆ।
ਜਾਂਦੇ ਆ।
ਦੇ ਬਾਅਦ ਜਿਹੜੇ ਪੈਨਸ਼ਨ ਆ ਗਿਆ ਫਿਰ ਇਹ ਇਕਹੱਤਰ ਵਾਲੀ ਦੇ ਬਾਅਦ ਜਿਹੜੇ ਪੈਨਸ਼ਨ ਆ ਗਿਆ ਫਿਰ ਹੈਂ।
ਹਾਂ, ਪੈਨਸ਼ਨ ਆ ਗਿਆ ਹੁਣ। ਹਾਂ, ਮੈਂ ਸੀ ਸ਼ੁਰੂ ਤੋਂ ਤੇ ਜਾਂ ਸੌ ਰੁਪਏ ਨੂੰ ਪੈਨਸ਼ਨ ਦਾ ਮਿਲਦਾ ਤਾਂ, ਜਦ ਨੌਕਰੀ ਲੱਗਿਆ ਤਾਂ ਜਦ ਹੀ ਸੌ ਰੁਪਏ ਤਨਖਾਹ ਤੀ, ਮੈਨੂੰ ਦੱਸੇ ਕਰਦਾ ਤਾਂ।
ਹੂੰ। ਅੱਛਾ। ਹੂੰ। ਫਿਰ ਹੁਣ ਸਾਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ ਗੌਰਮੈਂਟ ਵੱਲੋਂ?
ਹਾਲੇ ਤਾਂ ਕੁਝ ਨਹੀਂ ਆਇਆ ਸਾਨੂੰ ਭਾਈ।
ਗੌਰਮੈਂਟ ਕਹਿੰਦੇ ਆਉਣਾ,
ਜਿਹਨੇ ਇਕਹੱਤਰ ਹਜ਼ਾਰ ਪੈਂਹਠ ਦੀ ਜੰਗ ਲੜੀ ਆ, ਉਸ ਬੰਦੇ ਨੂੰ ਗੌਰਮੈਂਟ ਨੇ ਪੈਸੇ ਪੂਸੇ ਭੇਜਣੇ ਆ।
ਹਾਂ,
ਉਹ ਬੰਦੇ ਨੂੰ ਭੇਜਣੇ ਹੋਣਗੇ ਫਿਰ, ਬੰਦਾ ਐਕਸਪਾਇਰ ਹੋ ਗਿਆ, ਘਰਦਿਆਂ ਨੂੰ ਤਾਂ
ਬੰਦੇ ਨੂੰ ਭੇਜੂਗੇ।
ਜਾਂ ਵਾਰਸਾਂ ਨੂੰ ਵੀ,
ਨਹੀਂ, ਵਾਰਸਾਂ ਨੂੰ ਵੀ।
ਬਾਹਰ ਸਾਨੂੰ ਵੀ ਹੋਊਗੀ
ਵਾਰਸਾਂ ਨੂੰ ਵੀ ਆ।
ਪਤਾ ਲੱਗ ਜੂਗਾ ਪਤਾ
ਉਹ ਤਾਂ ਫਿਰ
ਜਾਂ ਪੈਨਸ਼ਨ ਲੱਗੀ ਹੋਈ ਆ
ਉਹਦਾ ਡਾਕੂਮੈਂਟ ਸਾਰੇ
ਉਹ ਕੋਈ ਚੱਕਰ ਨਹੀਂ ਹੈਗਾ, ਜੇ ਹੋਇਆ ਸਕੀਮ ਆਪਣੇ ਆਪ ਆ ਜਾਣੀ ਇਹਨਾਂ ਕੋਲ,
ਉਹ ਤਾਂ ਆਪੇ ਆ ਜਾਂਦੀ ਹੈ ਫਿਰ।
ਉਹ ਤਾਂ ਆਪੇ ਆ ਜਾਣੀ।
ਨਾ ਡਾਕੂਮੈਂਟ ਭੇਜਦੇ ਆ ਫਿਰ ਉਹ ਮਾੜਾ ਮੋਟਾ ਕੁਝ ਭੇਜਦੇ, ਤੁਹਾਨੂੰ ਭੇਜਿਆ ਨਹੀਂ ਹੈਗਾ ਹੈ?
ਆਪੇ ਆਪ ਵਧੇ ਵੀ ਪੈਸੇ ਮਿਲ ਜਾਂਦੇ, ਸਭ ਕੁਝ ਮਿਲ ਜਾਂਦਾ ਇਹਨਾਂ ਨੂੰ।
ਚੱਲ ਜਿਹਨੇ ਪਿੱਛੇ ਆਏ
ਜਿਹੜੇ ਦਸ ਰੁਪਏ ਵਧਣੇ ਆ ਉਹ ਵੀ ਮਿਲ ਜਾਣੇ।
ਅੱਛਾ।
ਹਾਂ
ਯਾਨੀ ਇਹਨੇ ਤਿੰਨ ਤਿੰਨ ਜੰਗਾਂ ਦੇਖ ਲਈਆਂ ਇਹਨੇ,
ਉਹ ਤਾਂ ਆਪੇ
ਜਿਹੜੇ ਮਤਲਬ ਫਿਰ ਜਾਂ ਫਿਰ ਜਿਹੜੇ ਉੱਥੇ ਸ਼ਹੀਦ ਹੋ ਗਏ
ਪਾਕਿਸਤਾਨ ਵਾਲੀਆਂ ਦੋ ਹੀ ਦੇਖ ਲਈਆਂ।
ਗੱਡੀ ਚਲਾਉਂਦਾ ਤਾ ਬਾਪੂ ਤਾਂ,
ਉਹਨਾਂ ਨੂੰ ਫਿਰ ਦਿੰਦੇ ਹੋਣਗੇ
ਹਾਂ,
ਹੂੰ
ਵਾਰਸਾਂ ਨੂੰ।
ਜਨਰਲ ਦੀ ਗੱਡੀ ਚਲਾਉਂਦਾ ਤਾ, ਜਨਰਲ
ਗੱਡੀ ਜੋ ਮਰਜੀ ਆ, ਗੱਡੀ
ਜੋ ਮਰਜ਼ੀ ਆ।
ਦੀ ਗੱਡੀ ਚਲਾਉਂਦਾ ਤਾ,
ਖਾਲਾ ਜੀ ਦਾ ਬਾੜਾ, ਗੱਡੀ ਵਾਲੇ ਦੇ ਸੜਦੇ ਪਹਿਲਾਂ ਬੱਖੀ ਚ ਨੂੰ।
ਹਾਂ,
ਹਾਂ
ਹਾਂ, ਬਾਕੀ ਤਾਂ ਪਿੱਛੇ ਹੀ ਬੈਠੇ ਹੁੰਨੇ ਬੰਦੇ।
ਜਨਰਲ ਦੀ ਗੱਡੀ। ਫਿਰ ਹੁੰਦਾ ਵੀ ਭਾਈ
ਹਾਂ,
ਯਾਰ ਹੁਣ ਜਿਹੜੀ ਚੀਜ਼ 'ਤੇ ਡਿਊਟੀ ਆ ਉਹੀ ਲੱਗਣੀ ਆ।
ਮੂਹਰੇ ਉਹੀ ਆ।
ਜਿੱਥੇ ਬਾਈ ਜਿੱਥੇ ਡਿਊਟੀ ਆ ਐਂ ਵੀ ਦੇਖ,
ਹਾਂ, ਨਹੀਂ, ਜੰਗ ਦਾ ਜੰਗ ਆ, ਚਾਹੋ ਤੂੰ ਉੱਥੇ ਚਾਹ ਬਣਾਉਣਾ।
ਹਾਂ,
ਐਂ ਵੀ ਦੇਖ,
ਜੰਗ ਜੰਗੇ ਆ।
ਇਹ ਸਭ ਕੁਝ ਇੱਥੇ ਹੀ ਆ।
ਉਹ ਜੇਕਰ ਜੇ ਜੇ ਹੁਣ ਸਾਡੇ ਆਪਣੇ ਪੰਜ ਚਾਰ ਰੁਪਏ ਬੈਠ
ਫੌਜ ਤਾਂ ਫੌਜ ਹੈ।
ਹਾਂ ਹਾਂ
ਗਿਆ, ਫਿਰ ਉਹ ਫੌਜ ਦੀ ਗੱਲ ਛੇੜ ਲੈਂਦਾ ਤਾਂ।
ਹਾਂ
ਅੱਛਾ।
ਫੌਜੀਆਂ ਨੂੰ ਬਹੁਤ ਸ਼ੌਂਕ ਹੁੰਦਾ ਗੱਲਾਂ ਦੱਸਣੇ ਦਾ
ਹਾਂ,
ਵਰਦੀ ਹੁਣ ਵੀ ਪਈ ਰੱਖੀ ਹੋਈ ਸੀ ਉਹਦੀ,
ਹੈ।
ਹਾਂ
ਉਹ
ਸੀਟੀ ਜਾਂ ਨਿੱਕਰ ਵਾਲੀਆਂ ਵਰਦੀਆਂ ਹੁੰਦੀਆਂ ਸੀ।
ਐ ਬਈ ਜਾਂ ਨਿੱਕਰ ਵਾਲੀ ਹੁੰਦੀ ਸੀ, ਹੁਣ ਤਾਂ ਪੈਂਟ
ਪਈ ਆ ਸੀਟੀ ਵੀ ਪਈ ਆ,
ਹਾਂ,
ਵਾਲੀਆਂ ਇੱਥੇ ਤਾਂ ਨਿੱਕਰ
ਡੰਡਾ ਪਿਆ,
ਨਿਕਲ ਵਾਲੀਆਂ।
ਚੱਲਦੀ ਐ।
ਡੰਡਾ ਜਿਹਾ ਹੁੰਦਾ ਤਦ ਤੱਕ ਉਹ ਵੀ ਪਿਆ।
ਹੈ ਉਹਨਾਂ ਦੇਖ ਲੈ, ਕਹਿੰਦਾ ਫਲਾਣੇ ਫਲਾਣੇ ਜਰਨਲ ਦੀ ਇੰਨਾ ਚਿਰ ਗੱਡੀ ਚਲਾਈ, ਫਲਾਣੇ ਦੀ ਇੰਨਾ ਚਿਰ ਚਲਾਈ।
ਸਾਰਾ
ਕਹਿੰਦਾ ਜਰਨਲ ਕਹਿ ਕੇ ਜਾਂਦਾ ਹੁੰਦਾ ਵੀ ਮੇਰੀ ਇਹ ਡਰਾਈਵਰ ਰੱਖਣਾ ਤਾਂ, ਜੇ ਤਾਂ ਨਹੀਂ ਰੱਖਣਾ ਮੈਂ ਨਾਲ ਲੈ ਜਾਣਾ। ਡਰਾਈਵਰ ਬਦਲੀ ਕਰਾ ਕੇ ਨਾਲ ਲੈ ਜਾਂਦਾ ਤਾਂ।
ਨਾਲ ਲੈ ਜਾਂਦੇ ਤੇ।
ਹਾਂ,
ਦੇਹੀ ਡਰਾਈਵਰ ਰੱਖਣਾ ਆਏ ਹੁੰਦਾ ਬਾਈ।
ਕਹਿੰਦਾ ਇਹ ਵੀ ਪੜ੍ਹਾਈ ਕਰੀ ਵੀ ਤੀ, ਨੌਕਰੀ ਕਰੀ ਵੀ ਤੀ। ਕਹਿੰਦਾ ਜਰਨਲ ਹੋਵੇ ਵਿੱਚ ਨਾ ਹੋਵੇ, ਕਹਿੰਦਾ ਸਾਲਾ ਗੱਡੀ ਨੂੰ ਸਲੂਟ ਵੱਜੀ ਜਾਂਦਾ ਤਾਂ। ਕਹਿੰਦਾ ਗੱਡੀ ਨੂੰ ਸਲੂਟ ਵੱਜਦਾ ਤਾਂ, ਕਹਿੰਦਾ
ਸਹੀ ਗੱਲ ਆ।
ਆਹੋ, ਤੇ ਹੋਵੇ ਨਾ ਹੋਵੇ
ਜਰਨਲ ਵੀ ਨਹੀਂ ਹੁੰਦਾ ਵਿੱਚ।
ਹਾਂ,
ਹਾਂ,
ਗੱਡੀ ਨੂੰ ਵੱਜਣਾ ਹੀ ਵੱਜਣਾ ਸਲੂਟ।
ਉਹੀ ਆ, ਦੇਖ ਕੇ ਵੀ ਗੱਡੀ ਆ ਗਈ,
ਵੀ ਗੱਡੀ
ਆ ਗਏ।
ਜਰਨਲ ਦੀ ਗੱਡੀ ਆ ਰਹੀ ਆ।
ਆਪਦੀ ਜਰਨਲ ਦੀ, ਕਹਿੰਦਾ ਜਰੇ
ਹਾਂ
ਹੂੰ ਉਹ ਆ ਮੈਂ ਮੈਂ ਇੱਥੇ ਸਿਕਿਉਰਿਟੀ ਚ ਨਹੀਂ ਤਾਂ ਲੱਗਿਆ, ਆਈ I T ਬਣੀ ਜਿਹੜੀ ਆਪਣੇ
ਖੜੇ ਦਾ ਸਲੂਟ ਗਾੜੀ।
ਹਾਂ
ਹਾਂ,
I T I ਕਿਹੜੀ ਆ, ਠੀਕ ਆ, Director ਦਾ ਉਰੇ।
ਆਹੋ, ਆਈ I T.
ਅਸੀਂ ਸਿਕਿਉਰਿਟੀ 'ਚ ਖੜੇ ਹੋਣਾ, ਕਾਲੇ ਸੀਸੇ ਡਾਇਰੈਕਟਰ ਗੱਡੀ 'ਚ ਹੋਵੇ ਜੇ ਨਾ ਹੋਵੇ ਸਾਨੂੰ ਸਲੂਟ ਮਾਰਨੀ
ਹੂੰ
ਸੂਟ ਮਾਰਨਾ ਪੈਣਾ।
ਪੈਂਦੀ ਸੀ ਗੱਡੀ ਨੂੰ। ਮੈਂ ਤਿੰਨ ਤਿੰਨ ਮਹੀਨੇ ਨੌਕਰੀ ਕਰੀ, ਤਿੰਨ ਚਾਰ ਮਹੀਨੇ ਸਲੂਟ ਪੂਰਾ ਮਾਰਿਆ।
ਉਹੀ ਕੰਮ ਆ।
ਹਾਂ, ਪਰ ਠੀਕ ਹੈ ਗੱਲ।
ਇੱਕ ਸਿਕਿਉਰਿਟੀ ਅਫਸਰ ਹੁੰਦਾ ਏ ਐਸਓ,
ਹਾਂ ਕਹਿੰਦਾ ਹਾਂ
ਹਾਂ,
ਜਦ ਉਹਨੇ ਲੰਘਣਾ ਉਹਨੂੰ ਵੀ ਸਲੂਟ ਵੱਜਣਾ।
ਹਾਂ,
ਹੋਰ
ਤੁਸੀਂ ਮੁਰੇ ਹੀ ਤੇ ਗੇਟ ਕੋਲੇ ਮੇਨ ਤੇ
ਹਾਂ,
ਹੂੰ ਨਾ ਮੇਨ ਕਿਹਾ ਜੇ ਗੇੜਾ ਕੱਢਣ ਵੀ ਆ ਗਿਆ ਸਲੂਟ ਮਾਰਨੀ ਪੈਂਦੀ ਸੀ ਜਾ ਕੇ।
ਇਹ।
ਅਫਸਰ ਨੂੰ ਮਾਰਨੀ ਪੈਣੀ ਯਾਰ ਹੁਣ
ਜੇ ਡਾਇਰੈਕਟਰ ਨੂੰ ਸਲੂਟ ਨਾ ਮਾਰੀ ਸਿਕਿਉਰਿਟੀ ਵਾਲੇ ਨੇ,
ਤੇ ਸ਼ਾਮ ਨੂੰ ਛੁੱਟੀ ਹੈ।
ਚਲੋ ਬਸ।
ਸ਼ਾਮ ਨੂੰ ਛੁੱਟੀ ਨਹੀਂ, ਤੇਰੀ ਸ਼ਿਕਾਇਤ ਕਰਨੀ ਉਹਨੇ ਸਿਕਿਉਰਿਟੀ ਅਫਸਰ ਕੋਲ, ਉਹਨੇ ਫਿਰ ਬੁਲਾਉਣਾ, ਫਿਰ ਪੇਸ਼ੀ ਪੈਣੀ
ਲੈ
ਵੀ ਤਾਂ ਸਲੂਟ ਨਹੀਂ ਮਾਰਿਆ।
ਵੀ ਤਾਂ ਸਲੂਟ ਨਹੀਂ ਮਾਰਿਆ।
ਅਫਸਰਾਂ ਨੂੰ ਸਲੂਟ ਦਾ ਕੀ ਮਤਲਬ ਹੁੰਦਾ ਜ਼ਿਆਦਾ ਤਾਂ ਮੈਂ ਦੇਖ ਲਿਆ ਹੈ।
ਉਹਨਾਂ ਨੂੰ ਆਇਆ ਵੀ ਸਾਡਾ ਉਹਦਾ ਇਹਨੇ ਸਲੂਟ ਕਾਹਦੇ ਨਹੀਂ ਮਾਰਿਆ, ਖੜਾ ਕਰਦੇ।
ਉਹ ਆਦੇ ਕਹਿੰਦਾ ਕਹਿੰਦਾ ਸਾਡੇ ਤਾਂ ਗੱਡੀ ਨੂੰ ਸਲੂਟ ਮਾਰਦੇ ਤੇ, ਕਹਿੰਦਾ ਕਹਿੰਦਾ ਜਿੱਥੇ ਮਰਜ਼ੀ ਗੱਡੀ ਜਾਂਦੀ ਆ, ਗੱਡੀ ਬਾਹਰ ਨਿਕਲੀ ਝੰਡੇ ਲਾ ਕੇ ਜਰਨਲ ਦੇ,
ਗੱਲ ਸੱਚੀ ਹੈ,
ਵਾਹ, ਫਿਰ ਤਾਂ ਵੱਜਣੀ ਆ ਬਾਈ ਹੁਣ ਜਦ।
ਕਹਿੰਦਾ ਸਾਲੇ ਜਿਹਦਾ ਸਲੂਟ ਵੱਜਣ ਲੱਗ ਜਾਣੇ ਗੱਡੀ ਨੂੰ।
ਗੱਲ ਸਹੀ ਹੈ, ਸਲੂਟ ਵੱਧਦੇ ਆ ਬਾਈ। ਅਸੀਂ ਮਾਰੇ, ਮੈਂ ਮੈਂ ਤਿੰਨ ਤਿੰਨ ਮਹੀਨੇ ਪੂਰਾ ਸਲੂਟ ਮਾਰਿਆ ਮੈਂ।
ਹਾਂ,
ਹੂੰ,
ਹਾਂ
ਗੱਡੀ ਨੂੰ ਸਲੂਟ ਵੱਜਦਾ ਦੇਖ
ਉਹੀ ਗੱਲ ਆ।
ਉਹ ਅਹੁਦੇ ਨੂੰ ਹੁੰਦਾ ਗੱਡੀ ਉਹਦਾ।
ਹਾਂ
ਤੇ ਹੁਣ ਮੁੱਖ ਮੰਤਰੀ ਜਾ ਰਿਹਾ, ਭਗਵੰਤ ਮਾਨ
ਜਾਂ ਨੰਬਰ ਪਲੇਟ ਲੱਗੀ ਹੋਈ ਆ ਵੀਰ।
ਹਾਂ, ਚਾਹੇ ਹੋਵੇ ਚਾਹੇ ਨਾ ਹੋਵੇ ਵਿੱਚ,
ਜਾ ਰਿਹਾ, ਉਹਦੇ ਵਿੱਚ ਹੈਗਾ ਚਾਹੇ ਨਹੀਂ ਹੈਗਾ, ਹੈ
ਮੈਂ ਸਲੂਟ ਵੱਜਣਾ ਹੀ ਵੱਜਣਾ।
ਚਾਹੇ ਗੱਡੀ ਖਾਲੀ ਹੋ ਜਾਂਦੀ ਉਹਦੀ।
ਜਿਹੜੇ ਖੜੇ ਆ ਹੁਣ ਆਸੇ ਪਾਸੇ ਉਹਨਾਂ ਨੇ ਬਟੂਟੇ ਮਾਰਨੇ ਆ।
ਸੜਕਾਂ 'ਤੇ ਫੋਰਸ ਲੱਗੀ ਵੀ ਆ, ਸੜਕਾਂ 'ਤੇ ਫੋਰਸ
ਹੂੰ
ਹਾਂ ਹਾਂ, ਉਹਨਾਂ ਨੇ ਮਾਰਨੇ
ਲੱਗੀ ਵੀ ਆ, ਚਾਹੇ ਜਾਵੇ ਚਾਹੇ ਨਾ ਜਾਵੇ, ਪਤਾ ਨਹੀਂ ਕਿਹੜੇ ਰਸਤੇ ਚੱਲ ਜਾਣਾ,
ਉਹਨਾਂ ਨੂੰ ਕਿਆ ਪਤਾ ਵਿੱਚ ਕਿਆ ਏ।
ਹਾਂ, ਸਲੂਟ ਵੱਜਣਾ ਬਾਈ।
ਇਹ ਵੀ ਨਹੀਂ ਪਤਾ ਕਿਹੜੇ ਰਸਤੇ ਨੂੰ ਲੱਗ ਜਾਣਾ।
ਕਾਲੇ ਸੀਸੇ ਆ, ਬੰਦ ਹੈਗਾ, ਸਲੂਟ ਮਾਰੀ ਜਾਓ ਬਸ।
ਹੋਰ ਬਸ ਫਿਰ ਮੌਸਮ ਖਰਾਬ ਹੋ ਗਿਆ ਫੇਰ ਹੁਣ ਤਾਂ।
ਉਹ ਹਵਾ ਚੱਲਦੀ ਆ, ਠੰਡਾ ਦਾ ਮੌਸਮ ਤਾਂ ਹੀ ਹੋਊਗਾ ਹੁਣ।
ਇਹ ਉਹ ਦੇਖੇ ਜੇ ਨਾ ਦੇਖੇ ਤੈਨੂੰ ਗੱਡੀ ਤੇਰੀ ਸਲੂਟ ਵੱਜਣੀ ਓ ਵੱਜਣੀ ਆ।
ਉਹ ਤਾਂ ਵੱਜਣਾ ਹੀ ਆ ਜਿਹੜਾ ਉਹਦਾ ਯਾਰ, ਹੁਣ ਤੈਨੂੰ ਜਿਹੜਾ ਪਾਤਾ
ਉਹਦੇ ਨੂੰ ਵੱਜਦਾ ਬਾਈ, ਹੈ ਕਿ ਨਹੀਂ?
ਵੱਜਦਾ।
ਉਹਦੇ ਨੂੰ ਸਲੂਟ ਵੱਜ
ਉਹਦੇ ਨੂੰ ਆ
ਉਹਦੇ ਨੂੰ ਵੱਜਦਾ।
ਇਹ ਤਾਂ ਹੈ।
ਹਾਂ
ਹੁਣ।
ਸਲੂਟ ਤਾਂ ਸਾਨੂੰ ਵੀ ਬਣਦਾ ਜ਼ਿਮੀਂਦਾਰਾਂ ਨੂੰ ਯਾਰ।
ਹਾਂ, ਤੈਨੂੰ ਬਣਦਾ ਜ਼ਿਮੀਂਦਾਰਾਂ ਨੂੰ ਦੇਖ ਲੈ।
ਆ ਵੱਜਦਾ ਤਾਂ
ਬਣਦਾ ਆ।
ਆ ਮਾਰਦਾ ਹੈਗਾ ਰੱਬ ਰਾਤ ਨੂੰ ਰੋਜ਼ ਸਲੂਟ ਮਾਰਦਾ ਸਵੇਰੇ ਉੱਠ।
ਮਾਰਦਾ ਹੈਗਾ ਰੱਬ ਸਲੂਟ। ਗਰਦਨ ਪਗੋਡਾ ਧਰਿਆ ਪਿਆ ਰਾਤ ਦਾ ਹੁਣ,
ਰਾਤ ਚਮਕਾਰੇ ਮਾਰ ਮਾਰ ਕੇ ਨਾਲੇ।
ਧੌਣ ਭਲਵਾਨ ਜੀ ਫੜਦੇ ਹੁੰਦੇ ਐ ਮਲ ਲੱਗਿਆ ਪਿਆ।
ਮਾਰਦਾ ਕਿਹੜੇ ਟਾਈਮ? ਸਵੇਰੇ ਛੇ ਵਜੇ।
ਧੌਣ ਪਗੋਡਾ ਧਰਿਆ ਪਿਆ, ਮਲਦਾ ਐਨ ਸਵਾਰ ਕੇ ਹੁਣ।
ਹਾਂ,
ਕੰਨ ਕੋਲ
ਇਹ ਕੰਨ ਵਾਲਾ ਲੱਗਾ ਵਾ।
ਸਵੇਰੇ ਛੇ ਵਜੇ ਸਲੂਟ ਮਾਰਦਾ ਹੁੰਦਾ।
ਹਾਂ
ਹਾਂ,
ਆ ਤਾਂ ਮੈਨੂੰ ਲੱਗਦਾ ਜੰਮਣਾ ਹੀ ਇੱਧਰ ਤਾਂ ਕੋਬਾ ਹੀ ਬਣ ਗਿਆ।
ਲੈ ਜੰਮ ਕੇ ਲੈ ਸਾਲਾ ਖੜਾ ਤਾਂ ਹੈਗਾ, ਨਾਲੇ ਡੁੱਬ ਗਿਆ ਸਾਲਾ ਜਿਹੜਾ ਖੜਾ।
ਨਹੀਂ ਆ ਜਿੱਥੇ ਪਾਣੀ ਆ ਤੇ ਉਹੀ ਮਾਰਨਾ, ਬਾਕੀ ਜੰਮੇ ਆਉਣਾ।
ਬਹੁਤ ਸੋਹਣਾ ਜੰਮਿਆ ਵਾ ਦਾ ਉਹ, ਬਹੁਤ ਸੋਹਣਾ ਜੰਮਿਆ ਵਾ ਦਾ।
ਅੱਜ ਜਿੱਦਣ ਤੁਸੀਂ ਬੀਜ ਦਿੰਦੇ ਆ, ਦੂਏ ਦਿਨ ਹੋ ਜਾਂਦਾ ਇਹ ਹੈ।
ਇਹਨਾਂ ਦਾ ਕੰਮ ਇਹੀ ਆ।
ਹਾਂ, ਹੁਣ ਨਾ ਬੀਜਿਓ।
ਲੈ ਲਾ, ਇੰਨਾ ਟਾਈਮ ਲੰਘਾਤਾ, ਰੋਜ਼ ਇਹ ਘੋਲ ਕਰੀ ਗਏ।
ਹੂੰ, ਮੈਨੂੰ ਹੁਣ ਨਾ ਬੀਜਿਓ।
ਉਹ ਪਰਾਂ ਤਿੰਨ ਤਿੰਨ ਕਿਆਰੇ ਨਹੀਂ ਬੀਜ ਹੋਏ ਤੇ।
ਜਵਾ ਬੀਜ ਦੇ ਹੁਣ ਤਾਂ।
ਜਵਾ ਨਹੀਂ ਕਣਕ ਬੀਜਣੀ ਫਿਰ ਇਹਨਾਂ ਨੇ।
ਨਾ ਹੁਣ ਕਿਆ ਜਮਾ ਕਣਕ ਬੀਜੂਗਾ ਹੁਣ ਤਾਂ, ਹੁਣ ਜਮਾ ਕਿਆ ਹੁਣ
ਯਾਰ ਕਣਕ ਦਾ ਵੀ ਕਾਹਦਾ ਕਿੱਤਾ, ਬੂਟਿਆਂ 'ਚ ਸਾਲਾ ਲੇਬਰੇ ਲੈ ਜਾਂਦੀ ਆ।
ਪੈਂਦਾ ਤਾਂ ਮਹਿੰਗਾ ਹੀ ਆ ਕਣਕ, ਸੁੱਕ ਨੂੰ ਦੇਖਿਆ ਹੀ ਆ ਤਾਂ ਸੌਦਾ।
ਕੁਛ ਨਹੀਂ ਹੁੰਦਾ ਕਣਕ ਦਾ, ਮੈਂ
ਮਹਿੰਗਾ ਮਹਿੰਗਾ ਪੈਂਦਾ
ਮੈਂ ਇੱਕ ਹੋਰ ਦੇਖ ਲਈ ਬਾਈ, ਜੇ ਬੂਟਿਆਂ 'ਚ ਕਣਕ ਬੀਜਣੀ ਹੈ ਨਾ,
ਦੇਖ ਲਿਆ ਮੈਂ।
ਹਾਂ ਹਾਂ, ਗੁੱਜਰਾਂ ਨੂੰ
ਵੜਾ ਦੋ ਗੁੱਜਰਾਂ ਨੂੰ, ਵੜਾ ਦੋ, ਨਹੀਂ ਨਦੀ
ਗੁੱਜਰਾਂ ਨੂੰ ਵਢਾ ਦੇ ਬਾਈ।
ਵਢਾ ਦੋ, ਵਧੀਆ
ਹਾਂ ਵਾਹ,
ਨਹੀਂ ਉੱਥੇ ਗੇਰੇ ਆ।
ਉਹ ਵਧੀਆ
ਭੋਲੂ ਵੀਰ ਨੇ ਪੱਚੀ ਤੀਹ ਹਜ਼ਾਰ ਦਾ ਕਿੱਲਾ ਵੇਚ ਹੀ ਗਿਆ।
ਉਹ ਬਾਈ ਸਭ ਤੇ ਵਧੀਆ
ਉਹੀ ਕਹਿੰਦਾ ਉਹ ਵਧੀਆ ਗੁੱਜਰਾਂ ਨੂੰ।
ਉਹ ਬਾਈ ਤੇਰਾ ਵਧੀਆ ਏ ਬਾਈ।
ਬੱਚੇ ਦੇ ਬੱਚੇ ਦਾ ਪੱਚੀ ਹਜ਼ਾਰ।
ਉੱਥੇ ਆਪਣੇ ਨੂੰ ਖਰਚਾ ਬਹੁਤ ਪੈਂਦਾ, ਦਸ ਤਾਂ ਭਈਆਂ ਦਾ ਹੀ
ਦਸ ਹਜ਼ਾਰ ਰੁਪਏ ਤਾਂ ਭਈਏ ਲੈ ਜਾਂਦੇ ਆ,
ਹਾਂ,
ਪੈ ਗਿਆ
ਖਰਚਾ
ਉਹ ਤਾਂ ਹੈ ਉਹ ਆ।
ਫਿਰ
ਠੀਕ
ਭਈਆਂ ਦਾ, ਫਿਰ
ਬੜਾ
ਆ?
ਕਢਾਈ, ਫਿਰ
ਪੱਚੀ ਸੌ ਰੁਪਏ ਤੇਰੀ
ਬਾਣ ਬੂਣ
ਭੈਣ ਤੂੰ ਤੈਨੂੰ ਗੱਲਮ ਕਰ ਤੂੰ, ਕਿੰਨਾ ਖਰਚਾ ਉਹਦੇ ਉੱਪਰ ਖਰਚਾ
ਕਢਾਈ ਪੈ ਗਈ ਤੇਰੇ ਪਰ,
ਹੋਰ।
ਬਹੁਤ।
ਸਾਢੇ ਬਾਰਾਂ ਹਜ਼ਾਰ ਰੁਪਇਆ ਹੋ ਗਿਆ।
ਹਾਂ
ਕਿੱਲੇ ਦਾ ਤੇ ਤੂੜੀ
ਤੂੜੀ ਦਾ ਰੇਟ ਨਹੀਂ ਤੂੰ ਪੁੱਛਦਾ ਕੋਈ ਨਹੀਂ।
ਫੇਰ
ਚਕਾਉਣੀ, ਅੰਦਰ ਪਾਉਣੀ।
ਚੌਵੀ ਹਜ਼ਾਰ, ਬਾਰਾਂ ਤੇਰਾਂ ਕੁਇੰਟਲ ਕਣਕ ਨਿਕਲਦੀ, ਚੌਵੀ ਹਜ਼ਾਰ ਦੀ ਤੇਰੀ ਕਣਕ ਹੁੰਦੀ, ਉਹ ਉਹਨਾਂ ਤੇਰਾ ਬੀਜ ਪੈ ਗਿਆ, ਖਰਚਾ ਹੋ ਗਿਆ ਉੱਪਰ ਪਾਲਣੇ ਨੂੰ,
ਖਰਚਾ ਹੋ ਜਾਂਦਾ
ਪੰਦਰਾਂ ਹਜ਼ਾਰ ਖਰਚਾ ਆਇਆ, ਪੰਦਰਾਂ
ਫਿਰ ਬਾਜ ਵਜਈਆ ਫਿਰ ਤੈਨੂੰ ਬਚਿਆ ਗਿਆ ਕੁਝ ਵੀ ਨਹੀਂ।
ਇਹਨਾਂ ਤਾਂ ਸਾਨੂੰ ਵੀ ਰੱਖ ਲੈ ਸਾਲੇ ਨੂੰ। ਜਾਂ ਗੋਭੀ ਸਰੋਂ,
ਗੋਭੀ ਸਰੋਂ।
ਗੋਭੀ ਸਰੋਂ ਦਾ ਵੀ ਔਖਾ
ਗੋਭੀ ਸਰੋਂ ਵੀ ਠੀਕ ਆ।
ਗੋਭੀ ਸਰੋਂ ਠੀਕ ਹੈ, ਇਹਦੇ ਕੋਲ ਖਰਚਾ ਉਹ ਘੱਟ ਹੈ ਖਰਚੇ 'ਚ।
ਨਹੀਂ, ਗੋਭੀ ਘਰ ਘਰਾਂ ਵਰਤ ਹੋ ਜਾਂਦੀ ਆ ਸਰੋਂ ਸਰੋਂ ਹੋਰ।
ਆਹੋ ਆਹੋ, ਮੈਂ ਉਹੀ ਕਹਿੰਦਾ ਉਹਦੇ ਕੋਲ ਖਰਚਾ ਵੀ ਘੱਟ ਹੈ
ਹਾਂ, ਉਹ ਠੀਕ ਆ ਸਰੋਂ।
ਹੁਣ ਤੂੰ
ਸਰੋਂ ਪਰ।
ਮੌਸਮ ਫੇਰ ਖਰਾਬ ਹੋਣ ਲੱਗ
ਗੋਭੀ ਸਰੋਂ ਬੀਜ ਲਈ ਗਾਹਾਂ ਉੱਥੇ
ਮੌਸਮ ਹੋਊਗਾ।
ਹਾਂ
ਹੈ,
ਹੈਂ।
ਹਾਂ
ਗਾਹਾਂ ਤੇਰੀ ਸਾਰੀ ਬੈਣਾ ਨੇ ਇਹਦੀ ਫੇਰ ਦੇਣੀ
ਅਰੇ ਯੂਨੀਵਰਸਿਟੀ ਦੇ ਮੇਲੇ ਵਾਲਾ ਤਾਂ ਪੈਣਾ ਏ।
ਤੇਰਾਂ ਤਰੀਕ ਦਾ ਨਾ
ਆਹੋ, ਚੱਲ ਆ ਵੀ ਹੁਣ ਇਹ ਤਾਂ
ਹੂੰ
ਜੀਰੀਆਂ ਬਹੁਤ ਸੋਹਣੀਆਂ ਸਭ ਦੀ
ਬਾਜਰੇ ਦੇ ਵਿੱਚ ਨੂੰ ਹਫ਼ਤੇ ਬਣਾਇਆ ਮੈਂ ਪੈਣਾ ਨੇ।
ਬਣਾਏ ਵੇ ਆ ਹੁਣ ਜਾਨਵਰ ਤਾਂ ਹੁਣ ਬਹੁਤ ਹੋ ਜਾਣਾ, ਜੰਗਲ ਤਾਂ ਬਣ ਗਿਆ ਸਾਰਾ ਹੀ।
ਜੀਰੀਆਂ।
ਫਿਰ ਮੈਂ ਤੈਨੂੰ ਉਹੀ ਦੱਸਦਾ ਵੀ ਹੁਣ ਦੇ ਜਿੱਥੇ ਹੈ ਨਹੀਂ ਬੀਜਦੇ
ਹੋਰ
ਗੋਭੀ ਸਰੋਂ, ਗੋਭੀ ਸਰੋਂ ਵੀ
ਜਾਨਵਰ ਤਾਂ ਹੁਣ।
ਚੰਗਾ ਜੀ,
ਥੋੜੀ ਮੱਲਦੀ ਆ।
ਚਲੋ,
ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ ਜੀ ਫਿਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।